ਮੈਂ ਜਦੋਂ ਵੀਡੀਓ ਦੇਖੀ ਨਾ, ਮੈਂ ਤਾਂ ਸ਼ੌਕਡ ਹੋ ਗਿਆ ਇੱਕੋ ਦਮ, ਕਿਉਂਕਿ ਜਦੋਂ Ek Zaria ਫਾਊਂਡੇਸ਼ਨ ਵੱਲੋਂ ਸਾਰੀ ਹੈਲਪ ਇਸ ਵੀਰ ਦੀ ਹੋ ਰਹੀ ਹੈ, ਇਹਨੂੰ ਵੀਰ ਨੂੰ ਫਿਰ ਕੀ ਲੋੜ ਸੀ ਉੱਥੇ ਜਾ ਕੇ ਇਹ ਕਹਿਣ ਦੀ ਕਿ ਮੈਂ ਇਲਾਜ ਕਰਾਉਣਾ? ਮੈਂ ਪੁੱਛਣਾ ਚਾਹੁੰਦਾ ਯਾਰ ਕਿ ਮੈਂ ਕੀ ਮਾੜਾ ਕਰ ਰਿਹਾ, ਕਿਉਂਕਿ ਅਕਸਰ ਲੋਕਾਂ ਨੇ ਮੈਨੂੰ ਪਿੱਠ ਤੇ ਭੰਡਿਆ ਹੀ ਹੈ। ਮਤਲਬ ਯਾਰ ਮੈਂ ਬੱਚਾ ਯਾਰ ਤੁਹਾਡੇ ਪੰਜਾਬ ਦਾ, ਪੰਜਾਬ ਦੇ ਲਈ ਕੁਝ ਕਰਨਾ ਚਾਹਨਾ, ਭਲਾ ਕਰਨਾ ਚਾਹਨਾ। ਤੁਹਾਨੂੰ ਜੇ ਮੇਰੇ 'ਚ ਕੋਈ ਪ੍ਰੋਬਲਮ ਨਜ਼ਰ ਆਉਂਦੀ ਹੈ, ਮੈਨੂੰ ਮਿਲ ਕੇ ਸਲਾਹ ਦੇ ਦਿਓ। ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹਨਾ, ਖਾਸ ਕਰ ਪੰਜਾਬ ਦੇ ਸੈਲੀਬ੍ਰਿਟੀਆਂ ਨੂੰ, ਬਲੌਗਰਾਂ ਨੂੰ ਕਿ
ਹੈਲੋ।
ਗੁਰਮੀਤ ਬਾਈ ਜੀ ਬੋਲ ਰਹੇ ਹੋ?
ਹਾਂਜੀ।
ਬਾਈ ਜੀ, ਉਹ ਤੁਹਾਡੀ ਵੀਡੀਓ ਦੇਖੀ ਸੀ ਜੀ ਇੱਕ, ਤੁਹਾਡੇ ਉਹ ਫੇਸ ਦਾ ਹੋਇਆ ਹੋਇਆ ਜੀ।
ਹਾਂ, ਹਾਂਜੀ ਹਾਂਜੀ ਵੀਰੇ।
ਤੁਸੀਂ ਆਪ ਹੀ ਬੋਲ ਰਹੇ ਹੋ ਜੀ ਉਹ?
ਹਾਂਜੀ ਹਾਂਜੀ ਵੀਰੇ, ਮੈਂ ਹੀ ਸੀਗਾ ਮੁੰਡਾ।
ਅੱਛਾ ਬਾਈ ਜੀ, ਮੈਂ ਹੈਲਪ ਕਰਨੀ ਸੀ ਤੁਹਾਡੀ।
ਹਾਂਜੀ ਹਾਂਜੀ ਵੀਰੇ।
ਅੱਛਾ, ਕਿੱਦਾਂ, ਕਿੰਨੇ ਦਾ ਇਲਾਜ ਦਾ ਖਰਚਾ ਜੀ ਤੁਹਾਡਾ?
ਇਲਾਜ ਵੀਰੇ ਹਾਲੇ ਚੱਲਦਾ ਪਿਆ, ਜਾਣੀ ਸਾਲ ਹੋ ਗਿਆ ਵੀਰੇ, ਮਤਲਬ ਲਾਈਟ ਲੱਗੀ ਤਾਂ ਮੈਨੂੰ ਮੰਜੇ ਤੋਂ ਹੁਣੇ ਉੱਠਿਆ ਵੀਰੇ। ਮੈਂ ਵੀਡੀਓ ਕੱਲ ਪਰਸੋਂ ਹੀ ਪਾਈ ਸੀਗੀ।
ਅੱਛਾ ਜੀ, ਹੁਣ ਕਿੰਨੇ ਦਾ ਕਿੰਨੇ ਦਾ ਇਲਾਜ ਹੈ ਜੀ ਤੁਹਾਡਾ ਅੱਗੇ?
ਹਾਂ ਵੀਰੇ। ਇਲਾਜ ਵੀਰੇ ਯਾਰ ਡਾਕਟਰਾਂ ਨੇ ਮਤਲਬ ਫੇਸ ਵੇਸ ਦਾ ਦੋ ਮਤਲਬ 1.5 ਤੋਂ 2 ਲੱਖ ਰੁਪਏ ਦੱਸਿਆ ਸੀਗਾ।
ਅੱਛਾ ਜੀ, ਕਿੱਥੇ ਹੋਣਾ ਇਲਾਜ ਤੁਹਾਡਾ?
ਤੇ ਇਲਾਜ ਵੀਰੇ ਮੇਰਾ ਹਾਲੇ ਚੰਡੀਗੜ੍ਹ ਚੱਲਦਾ ਵੀਰੇ, ਤੇ ਜਾਣੀ ਆ ਦੋ ਤਿੰਨ ਜਗ੍ਹਾ ਤੇ ਪਤਾ ਕਰਿਆ ਹੋਇਆ ਵਾ।
ਅੱਛਾ ਜੀ। ਤੇ
ਹਾਂ, ਜਿੰਨਾ ਕੁ ਹੁਣ ਚੰਡੀਗੜ੍ਹ ਵਾਲੇ ਕਰਨਗੇ, ਜਿੰਨਾ ਕੁ ਨਹੀਂ ਕਿੰਨਾ ਕਰਨਗੇ, ਬਾਕੀ ਹੋਰ ਪਾਸੇ ਕਰਾਉਂਗਾ ਜਿੰਨਾ ਨਹੀਂ ਕਰਨਗੇ। ਲੇਜ਼ਰ ਵੀ ਹੋਣੀ ਆ ਵੀਰੇ, ਸਾਫ਼ ਵੀ ਹੋਣਾ ਮੂੰਹ।
ਬਾਈ ਜੀ, ਮੈਂ ਤੁਹਾਡਾ ਸਾਰਾ ਸਾਰਾ ਇਲਾਜ ਕਰਾਉਣਾ ਚਾਹੁੰਦਾ ਜੀ।
ਤੇ ਪਹਿਲਾਂ
ਮੈਂ ਤੁਹਾਡਾ ਸਾਰਾ ਇਲਾਜ, ਜਿੰਨਾ ਵੀ ਖਰਚਾ ਹੋਏਗਾ, ਸਾਰਾ ਮੈਂ ਕਰੂੰਗਾ ਜੀ।
ਅੱਛਾ ਅੱਛਾ ਵੀਰ ਜੀ।
ਜੀ ਜੀ ਜੀ। ਤੁਹਾਡੀ ਬਾਈ ਜੀ, ਮੈਂ ਜਿਹੜੀ ਉਹ ਅਨਮੋਲ ਜੀ ਵੀਡੀਓ ਪਾਉਂਦੇ ਇੱਕ, ਉਹ ਨਹੀਂ ਤੁਹਾਡੀ, ਉਹਨਾਂ ਕੋਲ ਨਹੀਂ ਗਏ ਤੁਸੀਂ?
ਵੀਰੇ ਹਾਂ, ਗਿਆ ਸੀਗਾ ਉਹਨਾਂ ਕੋਲੇ ਵੀਰੇ, ਮਤਲਬ ਇਹਨਾਂ ਨੇ ਕਰੀ ਸੀਗੀ ਮਦਦ।
ਉਹ
ਤੇ ਜਾਣੀ ਵੀਰੇ ਯਾਰ ਫੇਸ ਦਾ ਮੈਂ ਜਾਣੀ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀਰੇ ਤੁਸੀਂ ਵੀ ਆਪ ਡਾਕਟਰ ਸਾਹਿਬ ਨੂੰ ਪਤਾ ਕਰੋ ਵੀ ਮੇਰੇ ਨਾਲ ਵੀ ਗੱਲ ਨਹੀਂ ਛੇਤੀ ਕਰਦੇ, ਏਦਾਂ ਪੁੱਛਦੇ ਨਹੀਂ ਹੈਗੇ ਡਾਕਟਰ, ਤੁਹਾਨੂੰ ਪਤਾ ਵਾ।
ਅੱਛਾ, ਹੈਲਪ।
ਮੈਂ ਕਿਹਾ ਮੈਨੂੰ ਟੈਨਸ਼ਨ ਆ ਵੀ ਮੇਰਾ ਮੂੰਹ ਸਹੀ ਹੋ ਜਾਵੇ ਥੋੜਾ ਜਿਹਾ।
ਨਹੀਂ, ਅਨਮੋਲ ਜੀ ਨੇ ਤੁਹਾਡੀ ਕੋਈ ਹੈਲਪ ਕੀਤੀ ਨਹੀਂ?
ਹੈਲਪ ਵੀਰੇ ਜਾਣੀ ਇਹਨਾਂ ਨੇ ਮੈਨੂੰ ਆ ਕਰੀ ਸੀਗੀ, ਮਤਲਬ ਪਹਿਲਾਂ ਅੱਖ ਦਾ ਵੀ ਆਪਰੇਸ਼ਨ ਹੋਇਆ ਸੀਗਾ, ਉਦੋਂ ਮੈਨੂੰ ਵੀ ਹੈਲਪ ਕਰੀ ਸੀਗੀ।
ਅੱਛਾ ਜੀ।
ਮੰਨ ਲਈ ਹਾਂ, ਪੈਸੇ ਮੰਨ ਲਓ ਜਿਹੜੇ ਬਾਹਰੋਂ ਦਵਾਈ ਲਿਖੀ ਸੀਗੀ, ਉਹ 5-7 ਹਜ਼ਾਰ ਰੁਪਏ ਦਿੱਤਾ ਸੀਗਾ ਉਹਦਾ।
ਅੱਛਾ ਜੀ।
ਤੇ ਦੁਬਾਰੇ ਫੇਰ ਮਤਲਬ ਕਿ ਹੈਲਪ ਕਰੀ ਸੀਗੀ ਉਹਨਾਂ ਨੇ। ਹੁਣ ਲੱਗੇ ਸੀਗੇ ਥੋੜੇ ਜਿਹੇ ਪੈਸੇ, ਉਦੋਂ ਵੀ ਉਹਨਾਂ ਨੇ ਕਰੀ ਸੀਗੀ ਹੈਲਪ ਵੀਰੇ।
ਅੱਛਾ ਜੀ, ਨਹੀਂ ਹੁਣ ਅੱਗੇ ਉਹਨਾਂ ਨੇ ਜਵਾਬ ਦੇ ਤਾ ਹੈਲਪ ਕਰਨ ਲਈ? ਕੀ ਕਹਿੰਦੇ ਹੁਣ ਅੱਗੇ?
ਨਹੀਂ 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 ਵੀਰੇ, ਜਵਾਬ ਨਹੀਂ ਦਿੱਤਾ ਹੈਗਾ ਜੀ।
ਅੱਛਾ ਜੀ।
ਹਾਂ ਵੀਰੇ, ਜਾਣੀ ਮੈਂ ਕਬੱਡੀ ਖੇਡਦਾ ਸੀਗਾ ਵੀਰੇ ਪਹਿਲਾਂ 70-75 ਕਿਲੋ।
ਅੱਛਾ ਜੀ।
ਤੇ ਮਤਲਬ ਵੀਰੇ ਮੈਂ ਮਤਲਬ ਨਾਲ ਕੰਮ ਵੀ ਕਰਦਾ ਸੀਗਾ, ਗਰੀਬ ਆ ਘਰੋਂ। ਤੇ ਉਹਦੇ ਕਰਕੇ ਵੀਰੇ ਮੈਂ ਸੀਜ਼ਨ ਖਤਮ ਹੋ ਗਿਆ ਕਬੱਡੀ ਦਾ।
ਅੱਛਾ ਜੀ।
ਆਹੀ ਦਿਨਾਂ ਦੇ ਵਿੱਚ ਵੀਰੇ ਮੈਂ ਸੀਜ਼ਨ ਲਾਉਣ ਚਲੇ ਗਿਆ ਕੰਬਾਈਨ ਤੇ।
ਅੱਛਾ ਜੀ।
ਬਾ ਵੀਰੇ ਉੱਥੇ ਮੈਨੂੰ 11,000 ਵੋਲਟ ਕਰੰਟ ਲੱਗ ਗਿਆ ਸੀਗਾ ਵੀਰੇ, ਬਾਂਹ ਵੀ ਵੱਢੀ ਗਈ ਇੱਕ ਮੇਰੀ।
ਅੱਛਾ ਜੀ।
ਤੇ ਬਾਕੀ ਸਾਰੇ ਸਰੀਰ ਤੇ ਹੀ ਲੱਗ ਗਈ ਬਿਜਲੀ ਵੀਰੇ।
ਅੱਛਾ, ਨਹੀਂ ਉਹ ਜਿਹੜੀ ਤੁਹਾਡੀ ਕਬੱਡੀ ਦੀ ਵੀਡੀਓ ਦੇਖੀ, ਉਹਦੇ 'ਚ ਤਾਂ ਉਹ ਦੱਸਿਆ ਨਹੀਂ ਉਹਨਾਂ ਨੇ ਕਿ ਤੁਹਾਡੀ ਅਨਮੋਲ ਹੈਲਪ ਕਰ ਰਿਹਾ।
ਨਹੀਂ ਨਹੀਂ, ਉਹਦੇ ਚ ਨਹੀਂ ਵੀਰੇ, ਜਾਣੀ ਅਨਮੋਲ ਉਹ ਨਹੀਂ, ਉਹਦੇ ਚ ਨਹੀਂ ਦੱਸਿਆ ਹੈਗਾ ਵੀਰੇ।
ਅੱਛਾ, ਮੈਨੂੰ ਸੀਗਾ ਪਤਾ ਨਹੀਂ ਉਹ ਇੰਨੀਆਂ ਵੀਡੀਓ ਪਾਉਂਦੇ ਨੇ, ਉਹ ਕਿਉਂ ਨਹੀਂ ਹੈਲਪ ਕਰ ਰਹੇ ਤੁਹਾਡੀ?
ਹਾਂਜੀ।
ਹਾਂਜੀ।
ਮੈਂ ਕਿਹਾ ਉਹ ਇੰਨੀਆਂ ਵੀਡੀਓ ਪਾਉਂਦੇ ਨੇ, ਅਸੀਂ ਵੀ ਸੇਵਾ ਭੇਜਦੇ ਹਾਂ ਉੱਥੇ, ਉਹ ਕਿਉਂ ਨਹੀਂ ਹੈਲਪ ਕਰ ਰਹੇ ਤੁਹਾਡੀ?
ਨਹੀਂ, ਉਹ ਵੀਰੇ, ਵੀਰ ਜੀ ਉਹਨਾਂ ਨੇ ਕਰੀ ਆ, ਮੈਂ ਗਿਆ ਸੀਗਾ ਇੱਕ ਦੋ ਵਾਰੀ ਉਹਨਾਂ ਕੋਲੇ ਗਿਆ ਸੀਗਾ, ਜਾਣੀ ਉਹਨਾਂ ਨੇ ਹੈਲਪ ਕਰੀ ਆ, ਜਿਹੜਾ ਵੀ ਮਤਲਬ ਕਿ ਬਾਹਰੋਂ ਮਤਲਬ ਦਵਾਈ ਦਵਾਈ ਲਿਖੀ ਜਾਂਦੀ ਆ। ਤੇ ਹੁਣ ਵੀ ਉਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਵੀ ਕੋਈ ਗੱਲ ਨਹੀਂ, ਕਿ ਕਹਿੰਦੇ ਵੀ ਜਿਹੜਾ ਵੀ ਖਰਚਾ ਹੋਊਗਾ ਜਾਣੀ ਤੇ ਕਹਿੰਦੇ ਵੀ ਅਸੀਂ ਦੇਵਾਂਗੇ, ਕਹਿੰਦੇ ਕੋਈ ਗੱਲ ਨਹੀਂ।
ਅੱਛਾ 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 ਅੱਛਾ।
ਤੇ ਆਹੋ ਜਾਣੀ ਵੀਰੇ ਮੈਂ ਮਤਲਬ ਕਿ ਉਹ ਕਬੱਡੀ ਵਾਲਿਆਂ ਨੂੰ ਪਤਾ ਲੱਗ ਗਿਆ ਸੀ, ਕਮੈਂਟਰ ਨੂੰ, ਮੈਂ ਕਬੱਡੀ ਖੇਡਦਾ ਸੀ ਨਾ, ਉਹਦੇ ਕਰਕੇ ਤੁਹਾਨੂੰ ਪਤਾ ਕਬੱਡੀ ਵਾਲੇ ਫਿਰ ਥੋੜ੍ਹੀ ਹੈਲਪ ਕਰ ਦਿੰਦੇ ਨੇ।
ਅੱਛਾ ਜੀ, ਅੱਛਾ।
ਉਹਦੇ ਕਰਕੇ ਵੀਰੇ ਮੰਨ ਲਓ ਉਹਨਾਂ ਨੇ ਮੈਨੂੰ ਪੁੱਛਿਆ, ਕਹਿੰਦੇ ਵੀ ਸੀਜ਼ਨ ਲੰਘ ਗਿਆ, ਕਹਿੰਦੇ ਤੂੰ ਪਹਿਲਾਂ ਸਾਨੂੰ ਦੱਸਣਾ ਸੀ, ਤੇਰੀ ਹੈਲਪ ਕਰਦੇ ਸੀ ਘਰੋਂ ਵੀ ਚੱਲ ਕੋਈ ਗੱਲ ਨਹੀਂ, ਤੂੰ ਗਰੀਬ ਆ, ਕਹਿੰਦੇ ਕੋਈ ਗੱਲ ਨਹੀਂ ਵੀ। ਫਿਰ ਉਹਨਾਂ ਨੇ ਮੈਨੂੰ ਮਤਲਬ ਟੂਰਨਾਮੈਂਟ ਤੇ ਬੁਲਾਇਆ ਸੀ, ਉੱਥੇ ਮੇਰਾ ਜਾਣੀ ਉਹਨਾਂ ਨੇ ਬੋਲਤਾ ਸੀਗਾ ਮਾਈਕ ਦੇ ਵਿੱਚ, ਤੇ ਉਹ ਫਿਰ ਲਾਈਵ ਚੱਲਦਾ ਹੁੰਦਾ ਤੁਹਾਨੂੰ ਪਤਾ, ਜਾਣੀ ਵੀਡੀਓ ਮੈਂ ਨਹੀਂ ਪਾਈ ਵੀਰੇ, ਉਹ ਤਾਂ ਕੱਟ ਕੇ ਕਿਸੇ ਬੰਦੇ ਨੇ ਮੇਰੀ ਪਾਤੀ ਸੀਗੀ ਮੈਚ ਦੇ ਵਿੱਚੋਂ।
ਅੱਛਾ ਜੀ। ਓਕੇ ਓਕੇ। ਨਹੀਂ, ਹੁਣ ਮੈਂ ਤੁਹਾਡੀ ਫਿਰ ਹੈਲਪ ਕਿੱਦਾਂ ਕਰਾਂ? ਮੈਂ ਹੈਲਪ ਕਰਨਾ ਚਾਹੁੰਦਾ ਇਲਾਜ ਦੀ ਤੁਹਾਡੀ ਸਾਰੀ, ਜੇ 2 ਲੱਖ, 4 ਲੱਖ, 5 ਲੱਖ ਜਿੰਨੇ ਵੀ ਲੱਗੂਗੇ, ਦੱਸੋ ਮੈਂ ਕਿੱਥੇ ਭੇਜਾਂ?
ਅੱਛਾ ਅੱਛਾ, ਕਿੱਥੋਂ ਵੀਰੇ ਤੁਸੀਂ ਕਿੱਥੋਂ ਬੋਲਦੇ ਹੋ?
ਮੈਂ ਮੋਗੇ ਤੋਂ ਬਾਈ ਜੀ।
ਅੱਛਾ ਅੱਛਾ,
ਨਿਹਾਲ ਸਿੰਘ ਵਾਲੇ ਤੋਂ।
ਨਿਹਾਲ ਸਿੰਘ ਵਾਲੇ ਤੋਂ ਵੀਰੇ।
ਹਾਂਜੀ।
ਅੱਛਾ ਵੀਰੇ ਠੀਕ ਆ। ਤੇ ਵੀਰੇ ਮੈਂ ਉਹ ਕੋਈ ਵੀਰੇ ਮੈਨੂੰ ਮੰਨ ਲਓ ਵੀ WhatsApp ਦੇ ਉੱਤੇ ਮਾੜਾ ਜਿਹਾ ਮੈਸੇਜ ਕਰ ਦਿਓ, ਤੇ ਮੈਂ ਤੁਹਾਨੂੰ ਫਿਰ ਮੰਨ ਲਓ ਵੀ ਫੋਟੋਆਂ ਪਾ ਦੂੰਗਾ, ਤੁਹਾਨੂੰ ਦੱਸ ਦੂੰਗਾ ਸਾਰਾ ਕੁਛ।
ਕਿੱਥੋਂ ਮੈਂ ਕੀ? ਹਾਂਜੀ। ਨਹੀਂ ਨਹੀਂ, ਮੈਨੂੰ ਉਹਨੇ ਕੋਈ ਫੋਟੋ ਕੁਛ ਨਹੀਂ ਚਾਹੀਦਾ ਬਈ, ਮੈਨੂੰ ਤੁਸੀਂ ਦੱਸੋ ਤੁਹਾਡੇ ਇਲਾਜ ਦਾ ਜਿੰਨਾ ਵੀ ਪੈਸਾ ਲੱਗਣਾ, ਕਿੱਥੇ ਭੇਜਾਂ ਮੈਂ ਪੈਸੇ, ਹੋਸਪਿਟਲ ਕਿਹੜੇ ਭੇਜਾਂ?
ਹਾਂ, ਨਹੀਂ ਨਹੀਂ ਵੀਰੇ, ਮੈਂ ਤੁਹਾਡੇ ਕੋਲੇ ਮੰਨ ਲਈ ਆਪ ਆਊਂਗਾ ਤੁਹਾਡੇ ਕੋਲੇ ਮਿਲਣ, ਇੱਥੇ ਨਿਹਾਲ ਸਿੰਘ ਵਾਲਾ ਕੋਲੇ ਜਿੱਥੇ ਤੁਸੀਂ ਰਹਿੰਦੇ ਹੋ ਜੀ, ਉੱਥੇ ਮੈਂ ਤੁਹਾਡੇ ਕੋਲੇ ਮਿਲਣ ਆਊਂਗਾ ਵੀਰੇ।
ਅੱਛਾ ਅੱਛਾ। ਮੈਂ ਨਾ ਕੋਠੀ ਹੁੰਦਾ ਨਹੀਂ ਬਾਈ, ਮੈਂ ਨਾ ਚੰਡੀਗੜ੍ਹ ਰਹਿੰਦਾ ਕੰਮ ਕਰਕੇ, ਅਤੇ ਮੇਰਾ ਮੁੰਡਾ ਤੁਹਾਨੂੰ ਮਿਲ ਲਏਗਾ। ਤੁਸੀਂ ਮੈਨੂੰ ਦੱਸੋ ਮੈਂ ਕਿੱਥੇ, ਕਿਹੜੇ ਹੋਸਪਿਟਲ ਤੁਸੀਂ ਇਲਾਜ ਕਰਾਉਣਾ, ਕੀ ਤੁਹਾਡੀ ਮਦਦ ਕਰਨੀ, ਮੈਨੂੰ ਦੱਸੋ ਮੈਂ ਕਿੱਦਾਂ।
ਵੀਰੇ ਯਾਰ ਚੱਕਰ ਅਸਾ ਕੀ ਆ, ਚੱਕਰ ਵੀਰੇ ਐ ਆ ਵੀ ਤੁਸੀਂ ਆਪ ਮੰਨ ਲਓ ਵੀ ਡਾਕਟਰ ਨੂੰ ਪੁੱਛ ਕੇ ਵੀ ਇਹਦਾ ਕਿੰਨਾ ਮੂੰਹ ਸਹੀ ਹੋ ਸਕਦਾ ਵੀਰੇ। ਹੁਣ ਮੈਂ ਕਈਆਂ ਡਾਕਟਰਾਂ ਤੋਂ ਪੁੱਛਿਆ, ਕੋਈ ਚੱਜ ਨਾਲ ਦੱਸਦਾ, ਕੋਈ ਨਹੀਂ ਦੱਸਦਾ ਹੈਗਾ। ਜਾਣੀ ਚੱਕਰ ਇਹ ਆ ਵੀਰੇ, ਗੱਲ ਨਹੀਂ ਸੁਣਦੇ ਹੈਗੇ ਡਾਕਟਰ ਵੀ ਕਿੰਨਾ ਕੁ ਹੋ ਜੂ ਕਿੰਨਾ ਕੁ ਨਹੀਂ।
ਮੈਨੂੰ ਲੱਗਦਾ ਜੀ।
ਹੁਣ ਵੀ ਮੇਰਾ ਇਲਾਜ ਚੱਲਦਾ, ਨੱਕ ਦਾ ਇਕੱਲਾ ਸਰਜਰੀ ਹੋਈ ਆ, ਹੁਣ ਮੈਨੂੰ ਫੇਰ ਸੱਦਿਆ ਮਹੀਨੇ ਬਾਅਦ। ਹੁਣ ਵੀਰੇ ਮੈਂ 25 ਤਰੀਕ ਨੂੰ ਫੇਰ ਜਾਣਾ ਵਾ PGI Chandigarh.
ਅੱਛਾ। ਅੱਛਾ।
ਜਾਣੀ ਉਹ ਐਂ ਨਹੀਂ ਦੱਸਦੇ ਵੀ ਅਸੀਂ ਪੂਰਾ ਸਹੀ ਕਿੰਨੇ ਪਰਸੈਂਟ ਸਹੀ ਕਰ ਦਾਂਗੇ।
ਮੈਨੂੰ ਨਹੀਂ, ਅਨਮੋਲ ਨਾ ਐਕਚੁਅਲੀ ਅਨਮੋਲ ਨੂੰ ਸੇਵਾ ਭੇਜਦੇ ਹਾਂ ਅਸੀਂ ਵੀ, ਮੈਨੂੰ ਲੱਗਦਾ ਉਸ ਤੋਂ ਵਧੀਆ ਕੋਈ ਹੋਰ ਤੁਹਾਨੂੰ ਸਲਾਹ ਦੇ ਨਹੀਂ ਸਕਦਾ, ਮੈਂ ਵੀ ਉਹਦੇ ਕੋਲ ਹੀ ਸਲਾਹ ਲੈਂਦਾ ਸਾਰੀ।
ਅੱਛਾ, ਨਹੀਂ ਉਹ ਤਾਂ ਗੱਲ ਠੀਕ ਆ ਵੀਰ ਜੀ, ਮੈਂ ਜਾਣੀ ਉਹਨਾਂ ਕੋਲੇ ਵੀ ਐਵੇਂ ਕਹਿ ਵੀਰੇ, ਉਹਨਾਂ ਨੇ ਹੈਲਪ ਕਰੀ ਸੀ, ਉਹਨਾਂ ਕੋਲ ਵੀ ਗਿਆ ਸੀ, ਮੈਂ ਇਹੀ ਕਹਿਣਾ, ਮੈਂ ਕਿਹਾ ਮੇਰਾ ਮੂੰਹ ਸਹੀ ਹੋ ਜਾਵੇ ਵੀ ਚਲੋ, ਬਾਕੀ ਤੇ ਤਾਂ ਮੇਰੇ ਕੱਪੜੇ ਵੀ ਪੈ ਜਾਂਦੇ ਆ, ਜ਼ਖਮ ਸਾਰੇ ਸਰੀਰ ਤੇ ਹੀ ਨੇ ਵੀਰੇ ਮੇਰੇ।
ਹੂੰ। ਹਾਂ ਹਾਂ, ਤੁਸੀਂ ਇੱਕ ਵਾਰੀ ਵੀਰੇ ਅਨਮੋਲ ਨੂੰ ਪੁੱਛ ਲਓ, ਮੈਨੂੰ ਉਹ ਤੁਹਾਡੇ ਹਿਸਾਬ ਨਾਲ ਵਧੀਆ ਡਾਕਟਰ ਨਾਲ ਸਭ ਕੁਝ ਕਰਾ ਦੇਣਗੇ, ਉਹ ਉਹਨਾਂ ਤੋਂ ਵਧੀਆ ਤਾਂ ਮੈਨੂੰ ਕੋਈ ਲੱਗਦਾ।
ਹਾਂ ਨਹੀਂ ਨਹੀਂ ਵੀਰੇ, ਮਤਲਬ ਉਹਨਾਂ ਨੇ ਮੈਨੂੰ ਚੰਡੀਗੜ੍ਹ ਭੇਜਿਆ ਸੀਗਾ, ਉਹ ਜਾਣੀ ਪ੍ਰਾਈਵੇਟ 'ਚ ਨਹੀਂ ਕਰਾਉਂਦੇ ਹੈਗੇ ਵੀਰੇ, ਉਹ ਤੁਹਾਨੂੰ ਵੀ ਪਤਾ ਉਹ ਸਰਕਾਰੀ 'ਚ ਕਰਾਉਂਦੇ ਨੇ। ਤੇ ਸਰਕਾਰੀ 'ਚ ਵੀਰੇ ਮੰਨ ਲਓ ਕਾਰਡ ਵੀ ਚੱਲਦਾ ਜਿਹੜਾ 5 ਲੱਖ ਵਾਲਾ ਹੁੰਦਾ ਵੀ, ਜਿਵੇਂ ਪਹਿਲਾਂ ਵੀ ਥੋੜ੍ਹਾ ਜਿਹਾ ਮੇਰਾ ਇਲਾਜ ਹੋਇਆ ਕਾਰਡ ਤੇ ਹੋਇਆ, ਮੇਰੇ ਹੁਣ ਤੱਕ ਮੇਰੇ 6-7 ਆਪਰੇਸ਼ਨ ਹੋ ਗਏ।
ਅੱਛਾ ਜੀ। ਅੱਛਾ, ਨਹੀਂ ਫਿਰ ਅਨਮੋਲ ਤੁਹਾਡੇ ਕੋਲ, ਅੱਛਾ ਚੰਡੀਗੜ੍ਹ ਮੈਨੂੰ ਲੱਗਦਾ PGI ਵਧੀਆ, ਪ੍ਰਾਈਵੇਟ ਤਾਂ ਲੁੱਟਦੇ ਨੇ ਡਾਕਟਰ, PGI ਵਧੀਆ ਉੱਥੇ ਵਧੀਆ।
ਅੱਛਾ ਐਸਾ ਵੀਰੇ, ਐਸਾ ਕੀ ਚੱਕਰ ਆ ਯਾਰ, ਇੱਕ ਤਾਂ ਵੀਰੇ ਮੈਂ ਮਰੀਜ਼ ਆ ਹਨਾ, ਮੈਨੂੰ ਆਪ ਤੁਰਨਾ ਮੈਨੂੰ ਬਹੁਤ ਔਖਾ, ਇੱਕ ਤਾਂ ਮੇਰੇ ਤੋਂ ਗਰਮੀ ਨਹੀਂ ਝੱਲੀ ਜਾਂਦੀ ਹੈਗੀ, ਦੂਆ ਵੀਰੇ ਮੈਨੂੰ ਮੰਨ ਲਓ ਬੱਸਾਂ ਬੁੱਸਾਂ ਵਿੱਚ ਜਾਣਾ ਪੈਂਦਾ, ਆਪ ਜਾਣਾ ਪੈਂਦਾ।
ਹਾਂ
ਡੈਡੀ ਮੇਰੇ ਹੁਣ ਕੰਮ ਕਰਨ ਵਾਲਾ ਵੀ ਪਿੱਛੇ ਕੋਈ ਹੈ ਨਹੀਂਗਾ, ਮੈਂ ਹੀ ਸੀਗਾ ਵੀਰੇ ਕੰਮ ਕਰਨ ਵਾਲਾ ਵੀ। ਹੁਣ ਉਹਨਾਂ ਨੂੰ ਲੈ ਕੇ ਆਉਣਾ, ਉਹਨਾਂ ਨੂੰ ਕੁਛ ਪਤਾ ਨਹੀਂ ਲੱਗਦਾ। ਹੁਣ ਮੈਨੂੰ ਐਡਮਿਟ ਕਰ ਲੈਂਦੇ ਆ ਡਾਕਟਰ ਤੇ ਫਿਰ ਉਹਨਾਂ ਨੂੰ ਕੋਈ ਦਵਾਈ ਬੂਟੀ ਲੈਣ ਜਾਣਾ ਪੈਂਦਾ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਅਨਪੜ੍ਹ ਨਹੀਂ ਉਹ। ਤੇ ਉਹਦੇ ਕਰਕੇ ਵੀਰੇ ਮੈਨੂੰ ਕੋਈ ਮੁੰਡੇ ਨੂੰ ਫਿਰ ਮੈਂ ਕਹਿਣਾ, ਕੋਈ ਜਾਂਦਾ ਨਾਲ, ਕੋਈ ਨਹੀਂ ਜਾਂਦਾ ਹੈਗਾ। ਚੱਕਰ ਵੀਰੇ ਆਹ ਪੈਂਦਾ, ਜਾਣੀ ਉੱਥੇ ਖੱਜਲ ਖਵਾਰੀ ਬਹੁਤ ਆ।
ਤੁਸੀਂ ਕੋਈ ਮੁੰਡਾ ਦਿਹਾੜੀ ਤੇ ਰੱਖ ਲਓ, ਉਹਨੂੰ ਦਿਹਾੜੀ ਦੇ ਦਾਂਗੇ ਸਾਰੀ ਅਸੀਂ, ਜਿੰਨੀ ਵੀ ਉਹਦੀ ਦਿਹਾੜੀ ਹੋਈ ਮਹੀਨੇ ਦੀ, 500 1000 ਰੁਪਇਆ ਰੋਜ਼ ਦੀ ਦਿਹਾੜੀ ਦੇ ਦਾਂਗੇ ਉਹਨੂੰ ਤੁਹਾਡੇ ਨਾਲ ਰਹਿਣ ਲਈ।
ਅੱਛਾ, ਉਹ ਜਾਣੀ ਵੀਰੇ ਜੇ ਤੁਸੀਂ ਚੰਡੀਗੜ੍ਹ ਮਿਲਣਾ ਹੋਵੇ, ਤੁਸੀਂ ਉੱਥੇ ਮਿਲ ਲਓਗੇ ਚੰਡੀਗੜ੍ਹ?
ਮੈਂ ਨਾ ਬਾਈ ਥੋੜ੍ਹਾ ਜਿਹਾ ਨਾ ਬਾਹਰ ਜਾਂਦਾ, ਦੁਬਈ ਜਾਂਦਾ ਹਫ਼ਤੇ ਦੋ ਤਿੰਨ ਵਾਰੀ, ਤਾਂ ਕਰਕੇ ਮੈਂ ਮਿਲਾਂ ਨਾ ਮਿਲਾਂ, ਮੈਂ ਗੁਪਤ ਹੀ ਰਹਿਣਾ ਚਾਹੁੰਦਾ।
ਅੱਛਾ,
ਤੁਹਾਡੇ ਇਲਾਜ ਦਾ ਸਾਰਾ ਖਰਚਾ ਚੱਕ ਲੂੰਗਾ ਜੀ ਮੈਂ।
ਠੀਕ ਹੈ ਵੀਰੇ।
ਹਾਂਜੀ, ਤੁਸੀਂ ਮੈਨੂੰ ਦੱਸੋ।
ਚਲੋ ਵੀਰੇ, ਮੈਂ ਮਾੜਾ ਜਿਹਾ ਆਇਆ ਹੋਇਆ ਸੀਗਾ ਇੱਥੇ, ਮਾੜਾ ਜਿਹਾ ਬਾਹਰ ਆਇਆ ਹੋਇਆ ਸੀਗਾ। ਮੈਂ ਤੁਹਾਨੂੰ ਨਾ ਵੀ ਘਰੇ ਜਾ ਕੇ ਜਦੋਂ ਪਹੁੰਚ ਗਿਆ, ਤੁਹਾਨੂੰ ਮੈਂ ਗੱਲ ਕਰਦਾ WhatsApp ਤੇ, ਠੀਕ ਹੈ ਵੀਰੇ?
ਠੀਕ ਹੈ, ਮੈਂ ਨਾ ਆਪਣੇ ਮੁੰਡੇ ਨੂੰ ਕਹਿੰਦਾ, ਉਹ ਤੁਹਾਨੂੰ ਫੋਨ ਕਰੇਗਾ ਅਤੇ ਉਹ ਤੁਹਾਡਾ ਸਾਰਾ ਖਰਚਾ ਪੈਸਿਆਂ ਦਾ ਉਹੀ ਕਰਾ ਦੇਗਾ, ਜਿੱਥੇ ਤੁਸੀਂ ਕਹੋਗੇ ਉੱਥੇ ਪੈਸੇ ਭੇਜ ਦੇਗਾ।
ਠੀਕ ਠੀਕ ਹੈ, ਠੀਕ ਹੈ ਵੀਰੇ।
ਓਕੇ ਬਾਈ।
ਧੰਨ।
ਇਹ ਹੁਣ ਕਹਾਣੀ ਕੀ ਹੈ ਸਾਰੀ, ਇਹ ਇੱਕ ਮਰੀਜ਼ ਹੈ ਅਤੇ ਪਹਿਲਾਂ ਤਾਂ ਚਲੋ ਮੈਨੂੰ ਖੁਸ਼ੀ ਹੋਈ, ਪਹਿਲੀ ਵਾਰੀ ਕਿਸੇ ਬੰਦੇ ਨੇ ਪਿੱਠ 'ਤੇ Ek Zaria ਫਾਊਂਡੇਸ਼ਨ ਦੀ ਲਾਜ ਰੱਖੀ ਹੈ, ਕਿਉਂਕਿ ਅਕਸਰ ਲੋਕਾਂ ਨੇ ਮੈਨੂੰ ਪਿੱਠ 'ਤੇ ਭੰਡਿਆ ਹੀ ਹੈ। ਇਹ ਮੁੰਡਾ ਗੁਰਮੀਤ ਸਿੰਘ, ਇਹਦੀ ਵੀਡੀਓ ਥੋੜ੍ਹੇ ਦਿਨਾਂ ਤੋਂ ਵਾਇਰਲ ਹੋ ਰਹੀ ਹੈ, ਮੈਂ ਤੁਹਾਨੂੰ ਦਿਖਾ ਵੀ ਦੇਣਾ, ਆਹ ਵੀਡੀਓ ਹੈ ਇਹਦੀ।
ਆ ਜਿਹੜਾ ਸਾਡਾ ਵੀਰ ਹੈ, ਇਹ ਬਜਨੀ ਕਬੱਡੀ ਖੇਡਦਾ ਸੀ। ਆਫ ਸੀਜ਼ਨ ਦੇ ਵਿੱਚ ਇਹ ਭਰਾ ਸਾਡਾ ਕੰਬਾਈਨ ਤੇ ਸੀਜ਼ਨ ਲਾਣ ਗਿਆ, 11,000 ਵੋਲਟ ਕਰੰਟ ਆ ਗਿਆ ਮੇਰੇ ਵੀਰੋ। ਕੰਬਾਈਨ ਦੇ ਵਿੱਚ ਤਾਰਾਂ ਜੁੜ ਗਈਆਂ, ਉੱਪਰੋਂ ਕਰੰਟ ਲੱਗਿਆ, ਪੂਰੀ ਬਾਡੀ ਸੜ ਗਈ, ਇੱਕ ਬਾਂਹ ਵੀ ਲਹਿ ਗਈ। ਬਹੁਤ ਗਰੀਬ ਪਰਿਵਾਰ ਹੈ। ਇਲਾਜ ਕਿੱਦਾਂ ਚੱਲ ਰਿਹਾ, ਕਿੱਦਾਂ ਹੋਇਆ ਹੁਣ ਤੱਕ, ਇਹ ਜਾਣਦੇ ਆ ਜਿਹਦੇ ਘਰ ਦੇ ਇਹਦਾ ਬਾਪ ਆਇਆ ਨਾਲ ਮੇਰੇ ਵੀਰੋ, ਜਾਂ ਪ੍ਰਮਾਤਮਾ ਜਾਣਦਾ ਹੈ। ਬਾਪੂ ਜੀ ਵੀ ਥੋੜਾ ਦਮ ਹੋ ਗਏ ਹੈ। ਬਾਪੂ ਜੀ ਕੋਈ ਗੱਲ ਨਹੀਂ, ਇਹ ਗਰਾਊਂਡ ਕਬੱਡੀ ਸਾਡੇ ਪ੍ਰਮੋਟਰ, ਸਾਡੇ ਸਪੋਰਟਰ ਜਿਹੜੇ ਸਦਾ ਹੀ ਇਹ ਗਰੀਬ ਪਰਿਵਾਰ ਦਾ ਸਾਥ ਦਿੰਦੇ ਹੈ। ਮੈਂ ਸਾਰਿਆਂ ਨੂੰ ਆਖੂੰਗਾ, ਜਿੰਨੇ ਵੀ ਵੀਰ ਆਏ ਆ, ਜਿਹੜੇ ਵੀ ਸਾਡੇ ਵੱਡੇ ਭਰਾ ਛੋਟੇ ਵੀਰ ਬੈਠੇ ਆ, ਪ੍ਰਮੋਟਰ ਸਪੋਰਟਰ, 10 20 100 50 500 ਹਜ਼ਾਰ ਨਾਲ ਆਪਣਾ ਕੁਝ ਨਹੀਂ ਜਾਣਾ, ਇਹਦਾ ਇਲਾਜ ਹੋ ਜਾਊਗਾ। ਇਹ ਮੈਂ ਬੇਨਤੀ ਮੇਰੀ ਪ੍ਰਵਾਨ ਕਰਿਓ। ਇਸ ਤੇ ਇੱਕ ਦੋ ਵੀਰ ਹੋਰ ਮੇਰੇ ਨਾਲ ਕਾਲੇ ਨਾਲ ਆ ਰਿਓ, ਕਾਲਾ ਤੇ ਤਾਰਾ ਨਾਲ ਆ ਰਿਓ।
ਸਾਰੇ ਵੀਰਾਂ ਨੂੰ ਬੇਨਤੀ ਆ ਵੀ ਆਪਾਂ 10, 20, 50।
801 94 894, ਇੱਕ ਵਾਰ ਫੇਰ ਅਨਾਉਂਸ ਕਰ ਰਹੇ ਹਾਂ, 62801।
ਇਹ ਵੀਡੀਓ ਵਾਇਰਲ ਹੋਈ ਸੀਗੀ ਅਤੇ ਮੈਂ ਜਦੋਂ ਵੀਡੀਓ ਦੇਖੀ ਨਾ, ਮੈਂ ਤਾਂ ਸ਼ੌਕਡ ਹੋ ਗਿਆ ਇੱਕੋ ਦਮ, ਕਿਉਂਕਿ ਦੇਖੋ Ek Zaria ਫਾਊਂਡੇਸ਼ਨ ਮੇਰੇ ਇਕੱਲੇ ਦੀ ਨਹੀਂ ਹੈਗੀ, ਇਹ ਪੂਰੇ ਪੰਜਾਬ ਦੀ, ਪੂਰੇ ਦੇਸ਼ ਦੀ ਹੈ।
ਪੂਰੀ ਦੁਨੀਆ ਇਹਦੇ 'ਚ ਦਾਨ ਪੁੰਨ ਕਰਦੀ ਹੈ, ਪੂਰੀ ਦੁਨੀਆ ਭਰ ਦੇ ਵਿੱਚੋਂ ਡੋਨੇਸ਼ਨ ਕਰਨ ਲੋਕ ਆਉਂਦੇ ਨੇ। ਬੜਾ ਵੱਡਾ ਮੁੱਦਾ ਆਹ ਵਾਲਾ। ਮੈਂ ਇਸ ਵੀਰ ਨੂੰ ਹੁਣੀ ਫੋਨ ਕੀਤਾ, ਤੁਸੀਂ ਸਾਰੀ ਰਿਕਾਰਡਿੰਗ ਸੁਣੀ। ਮੈਂ ਇਹ ਵੀਡੀਓ ਦੇਖ ਕੇ ਤਾਂ ਸ਼ੌਕਡ ਹੋਇਆ ਕਿ ਇਹ ਵੀਰ ਨੇ ਇੱਕ ਵਾਰ ਵੀ ਉੱਥੇ ਨਹੀਂ ਦੱਸਿਆ ਕਿ ਮੇਰੇ ਇਲਾਜ ਦੀ ਆਲਰੇਡੀ ਸਾਰੀ ਮਦਦ Ek Zaria ਫਾਊਂਡੇਸ਼ਨ ਵੱਲੋਂ ਚੱਲ ਰਹੀ ਹੈ। ਤੇ ਮੈਨੂੰ ਕੋਈ ਸ਼ਾਬਾਸ਼ੀ ਲੈਣ ਦਾ ਸ਼ੌਂਕ ਨਹੀਂ ਹੈਗਾ ਕਿ ਇੱਥੇ ਜਾ ਕੇ ਮੇਰਾ ਨਾਮ ਲਵੇ, ਪਰ ਮੈਨੂੰ ਇਹ ਹੈ ਕਿ ਜਦੋਂ Ek Zaria ਫਾਊਂਡੇਸ਼ਨ ਵੱਲੋਂ ਸਾਰੀ ਹੈਲਪ ਇਸ ਵੀਰ ਦੀ ਹੋ ਰਹੀ ਹੈ, ਇਹਨੂੰ ਵੀਰ ਨੂੰ ਫਿਰ ਕੀ ਲੋੜ ਸੀ ਉੱਥੇ ਜਾ ਕੇ ਇਹ ਕਹਿਣ ਦੀ ਕਿ ਮੈਂ ਇਲਾਜ ਕਰਾਉਣਾ। ਇਹ ਬੰਦੇ ਦੀ 3 ਮਹੀਨਿਆਂ ਤੋਂ ਅੱਖ ਨਹੀਂ ਖੁੱਲ੍ਹ ਰਹੀ ਸੀ ਤੇ ਅੱਖ ਬੰਦ ਸੀ। Ek Zaria ਫਾਊਂਡੇਸ਼ਨ ਕੋਲੇ ਆਇਆ, ਇਹਦੇ ਵੀਰ ਦੀ ਇਨਕੁਆਇਰੀ ਹੋਈ। ਗਰੀਬ ਪਰਿਵਾਰ ਹੈ, ਬਹੁਤ ਵਧੀਆ ਬੰਦਾ ਹੈ ਔਰ ਇਹਨਾਂ ਦਾ ਸਾਰਾ ਖਰਚਾ, ਮੈਨੂੰ ਕਿਹਾ ਸੀ 10 ਲੱਖ ਰੁਪਏ ਵੀ ਤੁਹਾਡੇ ਤੇ ਲੱਗੇਗਾ, ਮੈਂ ਲਾਊਂਗਾ। ਪਰ ਸੋਸ਼ਲ ਮੀਡੀਆ ਦੇਖੋ, ਹੁਣ ਇਹਦੇ 'ਚ ਪ੍ਰਮੋਟਰ ਵੀਰ ਦਾ, ਜਿਹੜਾ ਕਬੱਡੀ ਵਾਲਾ ਐਂਕਰ ਹੈ, ਉਹਦਾ ਵੀਰ ਦਾ ਵੀ ਕਸੂਰ ਹੈ ਨਹੀਂ, ਕਿਉਂਕਿ ਉਹਨੂੰ ਪਤਾ ਹੀ ਨਹੀਂ। ਪਰ ਮੈਨੂੰ ਥੋੜ੍ਹਾ ਜਿਹਾ ਮਨ ਦੁਖਦਾ ਕਿ ਪੇਸ਼ੈਂਟ ਪੰਜਾਬ ਭਰ ਦੇ ਵਿੱਚੋਂ ਸਾਡੇ ਕੋਲ ਆਉਂਦੇ ਨੇ, ਅਸੀਂ ਗੱਲ ਵੀ ਕਰਦੇ ਹਾਂ, ਮਿਲਦੇ ਵੀ ਹਾਂ, ਇਨਕੁਆਇਰੀ ਵੀ ਕਰਦੇ ਹਾਂ, ਉਹਨਾਂ ਦੀ ਗੱਲਬਾਤ ਵੀ ਸੁਣਦੇ ਹਾਂ, ਫਿਰ ਵੀ ਉਹ ਕਿਉਂ ਕਿਸੇ ਹੋਰ ਕੋਲ ਹੈਲਪ ਲੈਣ ਲਈ ਜਾਂਦੇ ਨੇ? ਹਾਲਾਂਕਿ ਠੀਕ ਹੈ, ਕੋਈ ਬੰਦਾ ਗਰੀਬ ਹੈ, ਉਹ ਮੇਰੇ ਕੋਲ ਪੁੱਛ ਕੇ ਤਾਂ ਜਾਏਗਾ ਨਹੀਂ ਕਿ ਮੈਂ ਕਿਹਦੇ ਕਿਹਦੇ ਕੋਲ ਹੈਲਪ ਲੈਣੀ ਹੈ। ਪਰ ਮੈਡੀਕਲ ਦੇ ਨਾਮ ਤੇ ਮੈਨੂੰ ਲੱਗਦਾ ਪੰਜਾਬ 'ਚ ਕੋਈ ਵੀ ਵੀਡੀਓ ਪਾਉਣ ਤੋਂ ਪਹਿਲਾਂ, ਭਾਵੇਂ ਕੋਈ ਉਹ ਵਲੌਗਰ ਹੈ, ਕੋਈ ਸੈਲੀਬ੍ਰਿਟੀ ਹੈ, ਪੰਜਾਬ 'ਚ ਖਾਸ ਕਰ ਦੇਖੋ, ਇਹ ਗੱਲਾਂ ਮੈਂ ਤਾਂ ਕਰ ਰਿਹਾ ਕਿ ਲੋਕਾਂ ਦੇ ਪੈਸੇ ਦਾ ਮਿਸਯੂਜ਼ ਨਾ ਹੋਵੇ, ਹਨਾ? ਠੀਕ ਹੈ, ਜੇ ਕਿਸੇ ਕੋਈ ਬੰਦਾ ਹੁਣ ਕਹਿੰਦਾ ਯਾਰ ਮੈਂ ਮਿਸਯੂਜ਼ ਕਰਨਾ ਹੈ, ਮੇਰੇ ਪੈਸੇ, ਤੂੰ ਕੀ ਲੈਣਾ? ਜਿੱਦਾਂ ਲੋਕ ਹੁੰਦੇ ਨੇ ਕਈ ਵਾਰ ਕਿ ਮੇਰੇ ਪੈਸੇ, ਮੈਂ ਭਾਵੇਂ ਅੱਗ ਲਾਵਾਂ, ਤੂੰ ਕੀ ਲੈਣਾ? ਉੱਦਾਂ ਦੇ ਲੋਕਾਂ ਨੂੰ ਤਾਂ ਮੈਂ ਨਹੀਂ ਕਹਿ ਰਿਹਾ, ਪਰ ਮੈਂ ਚਾਹੁੰਦਾ ਕਿ ਤੁਹਾਡੇ 100 ਰੁਪਏ ਨਾਲ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਹੈਲਪ ਹੋਵੇ, ਬਜਾਏ ਸਿਰਫ ਇੱਕ ਬੰਦੇ ਦੀ ਹੈਲਪ ਹੋਵੇ। ਹੁਣ ਇਸ ਕੇਸ ਦੇ ਵਿੱਚ ਕੀ ਹੁੰਦਾ, ਅਕਸਰ ਲੋਕ ਸਾਡੇ ਕੋਲ ਹੈਲਪ ਲੈ ਕੇ ਜਾਂਦੇ ਨੇ ਔਰ ਫਿਰ ਜਾ ਕੇ ਲੋਕਾਂ ਕੋਲ ਹੈਲਪ ਮੰਗਦੇ ਨੇ, ਪਰ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਹੁਣ ਇਹ ਸੱਚਾ ਹੈ ਕਿ ਇਹ ਝੂਠ ਹੈ। ਇਹ ਬੰਦੇ ਨੂੰ ਉੱਥੇ ਨਹੀਂ ਕਹਿਣਾ ਚਾਹੀਦਾ ਸੀਗਾ ਕਬੱਡੀ ਟੂਰਨਾਮੈਂਟ 'ਚ ਕਿ ਮੇਰੀ ਆਲਰੇਡੀ ਹੈਲਪ ਹੋ ਰਹੀ ਹੈ। ਮੈਡੀਕਲ ਰਿਕਾਰਡਿੰਗ 'ਚ ਵੀ ਇਹ ਮੰਨਿਆ ਹੋਣੀ ਫੋਨ ਤੇ, ਇਹਨੂੰ ਮੈਂ ਦੱਸਿਆ ਨਹੀਂ ਕਿ ਮੈਂ ਅਨਮੋਲ ਬੋਲ ਰਿਹਾ, ਕਿਉਂਕਿ ਮੈਂ ਇਹਦੇ ਕੋਲ ਸੱਚ ਸੁਣਨਾ ਸੀ। ਪਰ ਇਹਦੀ ਤਾਰੀਫ ਹੈ ਕਿ ਇਹਨੇ ਇੱਕ ਵਾਰ ਵੀ ਇਹ ਨਹੀਂ ਕਿਹਾ ਕਿ ਸਾਡੀ Ek Zaria ਜਾਂ ਅਨਮੋਲ ਹੈਲਪ ਨਹੀਂ ਕਰ ਰਿਹਾ। ਇਹਦੀ ਜਗ੍ਹਾ ਕੋਈ ਹੋਰ ਮਰੀਜ਼ ਹੁੰਦਾ, ਉਹਨੇ ਪੱਕਾ ਹੀ ਕਹਿਣਾ ਸੀ, ਕਿਉਂਕਿ ਪੈਸੇ ਆਣੇ ਸੀ, ਪੈਸੇ ਚਾਹੀਦੇ ਸੀ ਉਹਨਾਂ ਨੂੰ। ਹੁਣ ਵੀ ਇਸ ਵੀਡੀਓ ਤੇ 12,000 ਸ਼ੇਅਰ ਹੈ, ਥੱਲੇ 1300 ਕਮੈਂਟ ਹੈ। ਬੜੇ ਲੋਕਾਂ ਨੇ ਵਿੱਚ ਕਿਹਾ ਕਿ ਮੈਂ ਪੈਸੇ ਪਾਤੇ, ਮੈਂ ਪੈਸੇ ਪਾਤੇ, ਮੈਂ ਪੇਟੀਐਮ ਪਾਤਾ, ਮੈਂ ਆਹ ਕਰਤਾ, ਮੈਂ ਉਹ ਕਰਤਾ। ਮੈਨੂੰ ਨਹੀਂ ਪਤਾ ਇਹਦੇ ਖਾਤੇ 'ਚ ਕਿੰਨੇ ਪੈਸੇ ਆਏ ਹੋਊਗੇ, ਪਰ ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ, ਖਾਸ ਕਰ ਪੰਜਾਬ ਦੇ ਸੈਲੀਬ੍ਰਿਟੀਆਂ ਨੂੰ, ਵਲੌਗਰਾਂ ਨੂੰ, ਕਿ ਕੋਈ ਵੀ ਮੈਡੀਕਲ ਕੇਸ ਤੁਹਾਡੇ ਕੋਲ ਆਉਂਦਾ ਹੈ ਤਾਂ ਪਲੀਜ਼ ਮੈਨੂੰ ਸੇਵਾ ਦਾ ਮੌਕਾ ਦਿਓ ਜਾਂ ਮੇਰੇ ਨਾਲ ਇੱਕ ਵਾਰੀ ਗੱਲ ਕਰ ਲਓ। ਮੇਰਾ ਨੰਬਰ ਸਾਰੀ ਦੁਨੀਆ ਕੋਲ ਹੈਗਾ, ਤੁਸੀਂ ਮੇਰੇ ਕੋਲ ਕ੍ਰਾਸ ਚੈੱਕ ਹੀ ਕਰ ਲਓ। ਕੋਈ ਬੰਦਾ ਮੇਰਾ ਗਾਣਿਆਂ 'ਚ ਤਵਾ ਲਾਈ ਜਾਂਦਾ ਹੈ, ਕੋਈ ਇੰਟਰਵਿਊਆਂ 'ਚ ਤਵਾ ਲਾਈ ਜਾਂਦਾ ਇਨਡਾਇਰੈਕਟ ਵੇ ਦੇ ਵਿੱਚ। ਮੈਂ ਪੁੱਛਣਾ ਚਾਹੁੰਦਾ ਯਾਰ ਕਿ ਮੈਂ ਕੀ ਮਾੜਾ ਕਰ ਰਿਹਾ? ਠੀਕ ਹੈ, ਮੇਰੇ 'ਚ ਕਮੀਆਂ ਹੋਣਗੀਆਂ, ਸਾਰਿਆਂ 'ਚ ਹੁੰਦੀਆਂ, ਤੁਹਾਡਿਆਂ 'ਚ ਵੀ ਹੋਣਗੀਆਂ, ਪਰ ਆਪਾਂ ਇਹ ਚੀਜ਼ਾਂ ਛੱਡ ਕੇ ਜੇ ਪੰਜਾਬ ਦੇ ਭਲੇ ਵੱਲ ਤੁਰੀਏ। ਦੇਖੋ, ਇਹ ਕੰਮ ਕਿਹਦਾ ਹੈ? ਸਰਕਾਰਾਂ ਦਾ ਨਾ। ਸਰਕਾਰਾਂ ਫੇਲ ਨੇ। ਦੇਖੋ, ਹੁਣ ਉਹ ਬੰਦਾ ਕਹਿ ਰਿਹਾ ਕਿ ਸਰਕਾਰੀ ਹਸਪੀਟਲ ਇਲਾਜ ਕਰਾਉਂਦੇ ਨੇ। ਮੈਨੂੰ ਇੱਕ ਗੱਲ ਦੱਸੋ, ਮੇਰੇ ਕੋਲ ਰੋਜ਼ 100 ਮਰੀਜ਼ ਹੈ, 100 ਮਰੀਜ਼ਾਂ ਦਾ ਪ੍ਰਾਈਵੇਟ ਹਸਪੀਟਲ ਤੋਂ ਮੈਂ ਇਲਾਜ ਕਿਵੇਂ ਕਰਾਵਾਂ?
ਇੰਨੀ ਡੋਨੇਸ਼ਨ ਨਹੀਂ ਹੈਗੀ ਪੰਜਾਬ 'ਚ ਲੋਕ ਕਰਨ ਵਾਲੇ ਕਿ ਮੈਂ ਸਾਰੇ ਮਰੀਜ਼ਾਂ ਨੂੰ ਪ੍ਰਾਈਵੇਟ ਐਡਮਿਟ ਕਰਾ ਕੇ, ਕੋਈ ਵੀ ਨਹੀਂ ਕਰਾ ਸਕਦਾ। ਇਕੱਲਾ ਮੈਂ ਨਹੀਂ, ਪੰਜਾਬ ਦੀ ਕੋਈ ਸੰਸਥਾ ਸਾਰੇ ਪੰਜਾਬ ਦੇ ਮਰੀਜ਼ਾਂ ਨੂੰ ਪ੍ਰਾਈਵੇਟ ਐਡਮਿਟ ਕਰਾ ਕੇ ਆਪਰੇਸ਼ਨ ਇਲਾਜ ਨਹੀਂ ਕਰਾ ਸਕਦੀ। ਉਹ ਗੱਲ ਅਲੱਗ ਹੈ ਕਿ ਇੱਕ ਅੱਧੇ ਮਰੀਜ਼ ਨੂੰ ਪ੍ਰਾਈਵੇਟ ਐਡਮਿਟ ਕਰਾ ਕੇ ਵਾਹ ਵਾਹੀ ਖੱਟਣੀ ਹੋਵੇ ਤਾਂ ਉਹ ਤਾਂ ਮੈਂ ਵੀ ਕਰ ਸਕਦਾ। ਇੱਕ ਮਰੀਜ਼ ਫੜਾਂ, ਕਿਉਂਕਿ ਤੁਹਾਨੂੰ ਕੈਮਰੇ ਦੇ ਪਿੱਛੇ ਪਤਾ ਨਹੀਂ ਨਾ ਲੱਗਣਾ ਕਿ ਮੇਰੇ ਕੋਲ ਮਰੀਜ਼ ਕਿੰਨੇ ਆਏ। ਮੈਂ ਸਿਰਫ ਜਿੰਨੇ ਦਿਖਾਣੇ ਨੇ ਓਨੇ ਤੁਹਾਨੂੰ ਪਤਾ ਲੱਗਣੇ ਨੇ। ਹੁਣ ਮੈਂ ਦਿਖਾਵਾਂ ਤਾਂ Ek Zaria ਫਾਊਂਡੇਸ਼ਨ ਦਾ ਮੇਰੇ ਕੋਲ ਪੇਜ ਹੈ, ਇਹਦੇ ਵਿੱਚ ਮਤਲਬ ਹਜ਼ਾਰਾਂ ਲੱਖਾਂ ਲੋਕ ਹੁਣ ਤੱਕ ਹੈਲਪ ਲੈ ਚੁੱਕੇ ਨੇ। ਇਸ ਤੋਂ ਜ਼ਿਆਦਾ ਤਾਂ ਹੁਣ ਹੋਰ ਕੀ ਉਹ ਕਰੇ। ਆ Ek Zaria ਫਾਊਂਡੇਸ਼ਨ ਦਾ ਪੇਜ ਹੈ, Ek Zaria Instagram ਤੇ। ਮੈਂ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਇਹਦੇ ਨਾਲ ਜੁੜੋ ਸਾਰੇ। ਹੁਣ ਆਹ ਵੀਡੀਓ ਹੈ, ਆਹ ਲਓ, ਹੁਣ ਆਹ ਵੀਡੀਓ ਹੈ ਜਾਂ ਆਹ ਵੀਡੀਓ ਹੈ ਜਾਂ ਆਹ ਵੀਡੀਓ ਹੈ, ਬੱਚੇ ਦੇ ਉਹ ਹੁੰਦਾ ਹੈ
ਹਰ ਮਹੀਨੇ ਤਾਂ ਇਹਦੇ ਪਾਪਾ ਨੇ ਇਹ ਇੱਥੇ ਆਉਂਦੇ ਨੇ ਔਰ ਤੁਸੀਂ ਬਿਨਾਂ ਪੈਸਿਆਂ ਦੇ ਇਹਨਾਂ ਦੀ ਮਾਤਾ ਦੇ ਚਾਰ ਜਵਾਨ ਮੁੰਡੇ
ਸ਼ੂਗਰ ਹੈ ਤਾਂ ਉਹਦੇ ਕਰਕੇ ਮੈਡੀਸਨ ਲੈ ਕੇ ਜਾਂਦੇ ਨੇ। ਆਹ ਮਾਤਾ ਜੀ ਦੇ 4 ਮੁੰਡੇ ਮਰ ਗਏ, ਘਰ ਵਾਲਾ ਮਰ ਗਿਆ, ਹਸਬੈਂਡ ਦੀ ਡੈਥ ਹੋ ਗਈ, 2 ਭਰਾ ਦੀ ਡੈਥ ਹੋ ਗਈ, ਹੁਣ ਮਾਤਾ ਜੀ ਦੇ ਗੋਡੇ ਦੀ ਦਿੱਕਤ ਹੈ, ਘਰ ਹੈ ਨਹੀਂ, ਮਤਲਬ ਬੜੇ ਕੇਸ ਨੇ।
ਦੋ ਬਚਾ ਲਓ ਬਾਈ ਬਣ ਕੇ
ਆਹ ਲਓ, ਇੱਕ ਆਹ ਮਾਂ ਹੈ, ਇਹ ਮਾਂ ਪਟਿਆਲੇ ਐਡਮਿਟ ਹੈ, ਬਲੈਕ ਫੰਗਸ ਹੈ, 2 ਲੱਖ ਰੁਪਏ ਖਰਚਾ ਹੈ, ਇਹ ਵੀ ਮਾਂ ਹੈ। ਹੁਣ ਮੈਂ ਗੱਲ ਇਹ ਹੈ ਕਿ ਕਈ ਵਾਰ ਕੋਈ ਇੱਕ ਵਲੌਗਰ ਨਾ ਆਪਣੀ ਉਹ ਵਾਹ ਵਾਹੀ ਖੱਟਣ ਵਾਸਤੇ ਇੱਕ ਅੱਧੇ ਮਰੀਜ਼ ਦੀ ਹੈਲਪ ਕਰ ਦਿੰਦਾ, ਮਹੀਨੇ ਬਾਅਦ ਉਹਨੂੰ ਲੱਖ ਦੀ ਲੋੜ ਹੁੰਦੀ ਹੈ, 5 ਲੱਖ ਦੇ ਦਿੰਦਾ, ਪਰ ਉਸ ਤੋਂ ਬਾਅਦ ਜਿਹੜੇ ਉਹਨੂੰ ਉਹ ਵੀਡੀਓ ਦੇਖਣ ਤੋਂ ਬਾਅਦ 500 ਕੇਸ ਆਉਂਦੇ ਨੇ, ਉਹਦੇ ਬਾਰੇ ਤਾਂ ਦੱਸਦਾ ਹੀ ਨਹੀਂ ਉਹ। ਕਿਉਂ ਉਹਦੇ ਬਾਰੇ ਕਿਉਂ ਦੱਸੇਗਾ? ਜੇ ਉਹਦੇ ਬਾਰੇ ਦੱਸੇਗਾ ਫਿਰ ਇਹ ਦੱਸੇਗਾ ਕਿ ਭਾਈ ਮੈਂ ਇੱਕ ਦੀ ਹੈਲਪ ਕੀਤੀ, 499 ਛੱਡਤੇ। ਪਰ ਇਹਦੇ 'ਚ ਮੈਂ ਇਹ ਨਹੀਂ ਕਹਿ ਰਿਹਾ ਚਲੋ ਉਹਨੇ ਇੱਕ ਦੀ ਤਾਂ ਕੀਤੀ, ਪਰ ਮੈਂ ਇਹ ਕਹਿ ਰਿਹਾ ਕਿ ਤੁਹਾਡੇ ਘੱਟ ਰਿਸੋਰਸਿਸ ਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਹੈਲਪ ਕਿਵੇਂ ਹੋਵੇ। ਮੈਂ ਹੁਣ ਕਹਾਂ ਕਿ ਨਹੀਂ ਜੀ ਮੈਂ ਵੀ ਮਹੀਨੇ ਬਾਅਦ ਇੱਕ ਜਾ ਕੇ ਕੰਬਲ ਵੰਡਿਆ ਕਰਾਂ ਰਾਤ ਨੂੰ ਲੋਕਾਂ ਨੂੰ ਤੇ ਪ੍ਰਸ਼ਾਦਾ ਛਕਾ ਦਿਆ ਕਰਾਂ, ਮੈਂ ਬੜਾ ਵੱਡਾ ਸਮਾਜ ਸੇਵੀ ਆ, NGO ਵਾਲਾ ਬਣ ਗਿਆ। ਨਹੀਂ, ਇਹਦੇ 'ਚ ਮੈਂ ਕਿਸੇ ਨੂੰ ਨੀਵਾਂ ਤੇ ਆਪਣੇ ਆਪ ਨੂੰ ਉੱਚਾ ਨਹੀਂ ਦਿਖਾ ਰਿਹਾ, ਪਰ ਮੈਂ ਇਹ ਕਹਿ ਰਿਹਾ ਕਿ ਪ੍ਰੋਬਲਮ ਦੀ ਜੜ੍ਹ ਲੱਭ ਕੇ ਆਪਾਂ ਉਹਦੀ ਹੈਲਪ ਕਰੀਏ। ਪੰਜਾਬ 'ਚ ਇੰਨੇ ਮਰੀਜ਼ ਨੇ, ਇੰਨੇ ਡੋਨਰ ਨੇ, ਇਹਨਾਂ ਦੀ ਮੈਨੇਜਮੈਂਟ ਕਰਕੇ ਲੋਕਾਂ ਦਾ ਭਲਾ ਕਰੀਏ। ਲੋੜ ਹੀ ਨਹੀਂ ਪੈਣੀ ਕਿ ਤੁਸੀਂ ਕਿਸੇ ਮਰੀਜ਼ ਦੀ ਵੀਡੀਓ ਪਾਓ।
ਲਓ ਤੁਹਾਡੇ ਇੱਕ ਆਪਣੀ ਬੱਚੀ ਵੇਚਣ ਦੀ ਆਪਣੀ ਬੱਚੀ ਵੇਚਣ ਦੀ ਗੱਲ ਜਾਂ ਬੱਚੀ ਕਿਸੇ ਨੂੰ ਦੇਣ ਦੀ ਗੱਲ, ਦਿਮਾਗ ਬਹੁਤ ਕੁਝ ਆਪ ਇਨਕੋ ਆਪਣੇ ਪੈਸੇ।
ਹੁਣ ਆ ਇੱਕ ਧੀ ਆਈ ਸੀ ਮੇਰੇ ਕੋਲ, ਇਹ ਆਪਣੀ ਕੁੜੀ ਦੇਣਾ ਚਾਹੁੰਦੀ ਹੈ, ਕਹਿੰਦੀ ਮੈਂ ਨਹੀਂ ਰੱਖਣੀ। ਕਿੰਨੇ ਹੀ ਮਰੀਜ਼ ਨੇ, ਮਰੀਜ਼ ਹੀ ਮਰੀਜ਼ ਨੇ।
ਮੈਂ ਕਈ ਵਾਰ ਨਾ ਸੋਚਦਾ ਸੀ
ਆਹ ਲਓ, ਆਹ ਮਰੀਜ਼ ਦੀ 1.5 ਸਾਲ ਤੋਂ ਹੈਲਪ ਚੱਲ ਰਹੀ ਸਾਡੇ ਕੋਲੋਂ, 1.5 ਸਾਲ ਤੋਂ ਲੱਖਾਂ ਰੁਪਏ ਦੀ ਦਵਾਈ ਆ ਗਈ, ਮੈਂ ਨਹੀਂ ਲੈ ਕੇ ਦਿੱਤੀ, ਲੋਕਾਂ ਨੇ ਲੈ ਕੇ ਦਿੱਤੀ। ਪਰ ਜੇ ਹੁਣ ਆਹ ਵੀਰ ਦੀ ਘਰੇ ਜਾ ਕੇ ਕੋਈ ਵੀਡੀਓ ਪਾ ਦੇਵੇ ਤਾਂ ਕਵੇ ਅੱਜ ਕੱਲ੍ਹ ਦੇ NGO ਵਾਲੇ ਦਿਖਾਵੇ ਵਾਲੇ, ਦੇਖੋ ਮਰੀਜ਼ ਮਰ ਰਹੇ। ਪਹਿਲੀ ਗੱਲ ਤਾਂ 90% ਮਰੀਜ਼ ਦੱਸਦਾ ਹੀ ਨਹੀਂ ਕਿ ਮੇਰੀ ਹੈਲਪ ਇੱਥੋਂ ਹੋ ਰਹੀ ਹੈ ਜਾਂ ਉੱਥੋਂ ਹੋ ਰਹੀ ਹੈ। ਮਰੀਜ਼ ਕਹਿੰਦਾ ਜਿੱਥੋਂ ਪੈਸੇ ਆਉਂਦੇ ਆਣ ਦਿਓ। ਚਲੋ ਮੈਂ ਉਹਦੇ 'ਚ ਉਹਨਾਂ ਨੂੰ ਗਲਤ ਨਹੀਂ ਕਹਿ ਰਿਹਾ, ਪੈਸੇ ਨੂੰ ਕੌਣ ਨਾ ਕਰ ਸਕਦਾ। ਸਾਡੀ NGO ਦੇ ਵਿੱਚ ਅਸੀਂ ਮਰੀਜ਼ ਨੂੰ ਪੈਸੇ ਨਹੀਂ ਦਿੰਦੇ, ਅਸੀਂ ਡੋਨੇਸ਼ਨ ਦਵਾਉਂਦੇ ਹਾਂ ਮਰੀਜ਼ ਨੂੰ, ਉਹ ਪੈਸੇ ਜਮ੍ਹਾਂ ਕਰਾ ਦਿੰਦੇ ਹਾਂ ਉਹਦੇ ਇਲਾਜ ਵਾਸਤੇ ਕਿ ਹਾਂ ਭਾਈ ਤੁਹਾਡਾ 50,000 ਦਾ ਆਪਰੇਸ਼ਨ ਹੋਣਾ, ਆਹ 50,000 ਰੁਪਏ ਤੁਹਾਨੂੰ ਦਵਾਤਾ, ਇਹ ਜਾ ਕੇ ਜਮ੍ਹਾਂ ਕਰਾ ਕੇ ਤੁਹਾਡਾ ਇਲਾਜ ਕਰਾ ਦਾਂਗੇ। ਕਿਉਂਕਿ ਪੈਸਾ ਯਾਰ ਐਸੀ ਚੀਜ਼ ਹੈ, ਕਿਸੇ ਤੁਸੀਂ ਅਮੀਰ ਬੰਦੇ ਨੂੰ ਵੀ ਕਹਿ ਦੋ ਨਾ ਕਿ ਉੱਥੇ ਪੈਸਾ ਪਿਆ ਤਾਂ ਉਹ ਵੀ ਚੱਕ ਲਏਗਾ, ਪੈਸੇ ਨੂੰ ਕੌਣ ਨਾ ਕਰਦਾ। ਸਾਡੀ NGO ਦੇ ਵਿੱਚ ਅਸੀਂ ਡੋਨੇਸ਼ਨ ਲੋਕਾਂ ਨੂੰ ਦਵਾ ਕੇ ਜਮ੍ਹਾਂ ਕਰਾਉਂਦੇ ਹਾਂ ਕਿ ਜਾ ਕੇ ਹਸਪੀਟਲ ਤੋਂ ਮੈਡੀਸਨ ਜਾਂ ਆਪਣਾ ਟਰੀਟਮੈਂਟ ਕਰਾ ਲਓ।
ਕਿ
ਮੈਨੂੰ ਬਹੁਤ।
ਇਹ ਬੜਾ ਵਧੀਆ।
ਹੁਣ ਆਹ ਦੇਖੋ, ਆਹ ਬਾਈ ਜੀ ਨੇ, ਇਹ ਬਾਈ ਜੀ ਅੱਜ ਤੋਂ ਸਾਲ ਪਹਿਲਾਂ ਸਾਡੇ ਕੋਲ ਆਏ ਸੀਗੇ। ਇਹਨਾਂ ਦੀ ਜੀਭ ਦੇ ਉੱਤੇ ਪ੍ਰੋਬਲਮ ਹੋ ਗਈ ਸੀ, ਇਲਾਜ ਕਰਾਉਣ ਜੋਗੇ ਪੈਸੇ ਨਹੀਂ ਸੀ। ਅਸੀਂ ਸਿਰਫ ਇਹਨਾਂ ਨੂੰ ਗਾਈਡ ਕੀਤਾ, ਕੁਝ ਮੈਡੀਸਨਸ ਲੈ ਕੇ ਦਿੱਤੀਆਂ, ਠੀਕ ਹੋ ਗਏ। Thank you ਕਰਨ ਆਏ ਸੀਗੇ ਪਰਸੋਂ। ਹੁਣ ਯਾਰ ਮੈਨੂੰ ਪਤਾ ਨਹੀਂ ਕਿਉਂ ਦਿੱਕਤ ਆ ਲੋਕਾਂ ਨੂੰ, ਮਤਲਬ ਲੋਕ ਅੱਜ ਕੱਲ੍ਹ ਕਿਸੇ ਦਾ ਫਾਇਦਾ ਕਿਵੇਂ ਕਰਨਾ ਇਹ ਜਾਣਦੇ ਹੋਣ ਜਾਂ ਨਾ ਜਾਣਦੇ ਹੋਣ, ਪਰ ਕਿਸੇ ਦਾ ਨੁਕਸਾਨ ਕਿਵੇਂ ਕਰਨਾ ਇਹ ਬਖੂਬੀ ਜਾਣਦੇ। ਮਤਲਬ ਯਾਰ ਮੈਂ ਬੱਚਾ ਯਾਰ ਤੁਹਾਡੇ ਪੰਜਾਬ ਦਾ, ਮੈਂ ਨੌਜਵਾਨ ਆ ਇੱਕ 28 ਸਾਲ ਦਾ, ਜੇ ਪੰਜਾਬ ਦੇ ਲਈ ਕੁਝ ਕਰਨਾ ਚਾਹੁੰਦਾ, ਭਲਾ ਕਰਨਾ ਚਾਹੁੰਦਾ, ਤੁਹਾਨੂੰ ਜੇ ਮੇਰੇ 'ਚ ਕੋਈ ਪ੍ਰੋਬਲਮ ਨਜ਼ਰ ਆਉਂਦੀ ਹੈ, ਮੈਨੂੰ ਮਿਲ ਕੇ ਸਲਾਹ ਦੇ ਦਿਓ ਕਿ ਬੇਟੇ ਇੱਦਾਂ ਨਹੀਂ ਇੱਦਾਂ ਕਰਨਾ। ਤੁਸੀਂ ਆਪਣੇ ਘਰਾਂ 'ਚ ਬਹਿ ਕੇ ਜੇ ਵੀਡੀਓ ਪਾ ਕੇ ਮੈਨੂੰ ਟਾਰਗੇਟ ਕਰੋਗੇ, ਫਿਰ ਤਾਂ ਮੈਂ ਵੀ ਇਨਸਾਨ ਆ ਯਾਰ। ਫਿਰ ਤਾਂ ਉਹ ਗੱਲ ਹੋ ਗਈ ਕਿ ਸਿੱਧੂ ਮੂਸੇਵਾਲੇ ਦੇ ਹੁੰਦੇ ਹੋਏ ਬਦਨਾਮੀ ਕਰਕੇ ਉਹਦੀ ਪੈਸੇ ਖੱਟੇ, ਜਦੋਂ ਮਰ ਗਿਆ ਹੁਣ ਸਿੰਪਥੀ ਕਰ ਕਰਕੇ ਉਹਦੇ ਪੈਸੇ ਖੱਟ ਰਹੇ ਹੋ। ਬੜੇ ਪੱਤਰਕਾਰ ਨੇ ਜਿਨ੍ਹਾਂ ਦੇ ਸਿੱਧੂ ਮੂਸੇਵਾਲੇ ਦੇ ਜਿੰਦੇ ਜੀ ਸਿੱਧੂ ਮੂਸੇਵਾਲੇ ਤੇ ਬੜਾ ਤਵਾ ਲਾਇਆ ਸੀ, ਪਤਾ ਹੀ ਹੋਣਾ ਕਈਆਂ ਨੂੰ, ਅੱਜ ਉਹ ਸਿੱਧੂ ਸਿੱਧੂ ਕਰੀ ਜਾਂਦੇ ਨੇ। ਇੱਦਾਂ ਨਹੀਂ ਹੁੰਦਾ ਹੁੰਦਾ। ਮੇਰੇ 'ਚ ਕਮੀਆਂ ਹੈਗੀਆਂ, ਪਰ ਮੈਨੂੰ ਗਾਈਡ ਕਰੋ ਮੈਂ ਕਿਵੇਂ ਸਹੀ ਕਰਾਂ। ਜੇ ਤੁਸੀਂ ਇਹ ਕਹੋ ਕਿ ਜੇ ਤੂੰ ਇਹ ਕੰਮ ਛੱਡ ਵੀ ਦੇਂਗਾ ਤਾਂ ਪੰਜਾਬ 'ਚ ਜਾਂ ਦੁਨੀਆ 'ਚ ਕਿਹੜਾ ਫਰਕ ਪੈਣ ਲੱਗਾ, ਇਹ ਸੱਚ ਗੱਲ ਹੈ। ਮੇਰੇ ਕਰਨ ਨਾ ਕਰਨ ਨਾਲ ਕੋਈ ਮੈਂ ਕੋਈ ਚਿੜੀ ਜਿੰਨਾ ਮੈਂ ਰੋਲ ਅਦਾ ਕਰ ਰਿਹਾ, ਚਿੜੀ ਜਿੰਨਾ, ਕਿ ਚਲੋ ਜੰਗਲ 'ਚ ਅੱਗ ਲੱਗੀ ਹੋਈ ਹੈ, ਸਾਰੇ ਤਮਾਸ਼ਾ ਦੇਖ ਰਹੇ ਨੇ, ਮੈਂ ਚਿੜੀ ਆਪਣੀ ਚੁੰਝ ਨਾਲ ਪਾਣੀ ਸਿੱਟ ਰਿਹਾ, ਇਹੀ ਫਰਕ ਹੈ ਤੁਹਾਡੇ ਤੇ ਮੇਰੇ 'ਚ। ਪਰ ਪੰਜਾਬ ਦਾ ਜਿਹੜੇ ਲੋਕ ਮਰ ਰਹੇ ਨੇ, ਇਹਦਾ ਤਾਂ ਗੁਰਪ੍ਰੀਤ ਮਿੰਟੂ ਬਾਈ ਰੋਡਾਂ 'ਤੇ ਪਏ ਲੋਕਾਂ ਨੂੰ ਚੱਕ ਕੇ ਰੋਜ਼ ਇੰਨੀ ਸੇਵਾ ਕਰ ਰਹੇ ਨੇ, ਫਿਰ ਉਹ ਵੀ ਕਿੱਡੀ ਕੁ ਵੱਡੀ ਗੱਲ, ਰੋਡਾਂ 'ਤੇ ਪਏ ਲੋਕ ਪਏ ਨਹੀਂ, ਕੀ ਹੋ ਗਿਆ? ਪਰ ਨਹੀਂ ਯਾਰ, ਮਤਲਬ ਭਗਤ ਪੂਰਨ ਸਿੰਘ ਜੀ ਦੇ ਅਸੀਂ ਵੰਸ਼ ਹਾਂ, ਉਹਨਾਂ ਕੋਲ ਸਿੱਖ ਰਹੇ ਹਾਂ, ਠੀਕ ਹੈ, ਅਸੀਂ ਉਹਨਾਂ ਵਰਗੇ ਬਣ ਨਹੀਂ ਸਕਦੇ। ਸਾਨੂੰ ਲੋਕ ਕਹਿ ਦਿੰਦੇ ਨੇ ਇਹ ਤਾਂ ਹੇਅਰ ਸਟਾਈਲ ਦੇਖ ਲਓ, ਇਹਦੇ ਕੱਪੜੇ ਦੇਖ ਲਓ, ਇਹ ਤਾਂ ਜੀ ਵੀਡੀਓ ਪਾ ਕੇ ਜਲੀਲ ਕਰਦਾ, ਇਹ ਤਾਂ ਜੀ ਪੈਸੇ ਕਮਾਉਂਦਾ, ਇਹ ਤਾਂ ਜੀ ਇੱਦਾਂ। ਯਾਰ ਇਹ ਤਾਂ ਫਿਰ ਮਤਲਬ ਫਿਰ ਇਹ ਗੱਲਾਂ ਜੇ ਮੈਂ ਕਰਨ 'ਤੇ ਆਇਆ ਤਾਂ ਫਿਰ ਕੋਈ ਵੀ ਦੁੱਧ ਦਾ ਧੁਲਿਆ ਨਹੀਂ ਹੈਗਾ। ਜੇ ਮੈਂ ਵੀਡੀਓ ਪਾ ਕੇ ਸੋਸ਼ਲ ਮੀਡੀਆ ਤੋਂ ਪੈਸੇ ਕਮਾ ਰਿਹਾ ਤਾਂ ਤੁਸੀਂ ਕਿਸੇ ਸਿੰਗਰ ਦੇ ਨਾਲ ਜੁੜ ਜੁੜ ਕੇ ਨਾਮ ਪਾ ਕੇ ਪੈਸੇ ਕਮਾ ਰਹੇ ਹੋ। ਢਿੱਡ ਤਾਂ ਸਭ ਦਾ ਹੀ ਲੱਗਾ। ਪਰ ਇਹ ਦੱਸੋ ਕਿ ਕੋਈ NGO ਦੁਨੀਆ 'ਚ ਐਸੀ ਹੈ ਜਿਹੜੀ ਇਕਲੌਤੀ ਬਿਨਾਂ ਅਕਾਊਂਟ ਨੰਬਰ ਪਾਏ ਮੈਡੀਕਲੀ ਗਰਾਊਂਡ ਲੈਵਲ 'ਤੇ ਰੋਜ਼ ਇੰਨਾ ਕੰਮ ਕਰ ਰਹੀ ਹੈ? ਇੱਧਰ ਆ ਜਾਓ ਫਿਰ, ਦੁਨੀਆ ਦੀ ਪਹਿਲੀ ਕੈਸ਼ਲੈਸ NGO Ek Zaria foundation, ਜਿਹੜੀ 365 ਦਿਨ ਲੋਕਾਂ ਨੂੰ ਮਿਲਦੀ ਹੈ। ਦਿਖਾਓ ਦੂਜੀ। ਜੇ ਇੱਦਾਂ ਤੁਸੀਂ ਕੰਪੈਰੀਜ਼ਨ ਕਰਨਾ ਹੈ ਫਿਰ ਤਾਂ ਗੱਲ ਦਾ ਕੋਈ ਐਂਡ ਹੀ ਨਹੀਂ ਹੈਗਾ, ਨਾ ਗੱਲਾਂ 'ਤੇ ਤੁਸੀਂ ਹਰਨਾ ਨਾ ਮੈਂ ਹਰਨਾ। ਪਰ ਆਪਾਂ ਇਹ ਗੱਲਾਂ ਛੱਡ ਕੇ ਪੰਜਾਬ ਦੇ ਭਲੇ ਵੱਲ ਤੁਰੀਏ। ਹੁਣ ਆਹ ਦੇਖੋ, ਇੰਨੀਆਂ ਉਮੀਦਾਂ ਨੇ। ਆਹ ਲਓ, ਆਹ ਮਾਤਾ ਹੈ, ਇਹਨਾਂ ਦੇ ਹਸਬੈਂਡ ਹੈ, ਟਰੀਟਮੈਂਟ ਚੱਲ ਰਿਹਾ ਕੈਂਸਰ ਦਾ, ਬਾਪੂ ਦੇ ਅਧਰੰਗ ਦਾ ਅਟੈਕ ਆਇਆ ਹੋਇਆ, ਅੱਖ ਦੀ ਦਿੱਕਤ ਹੈ। ਇਹ ਚੀਜ਼ਾਂ ਕਿੱਦਾਂ ਹੋਣਗੀਆਂ ਫਿਰ? ਇਹ ਵੀ ਪੰਜਾਬ ਦੇ ਵਾਸੀ ਨੇ। ਤੁਸੀਂ ਕਹਿੰਦੇ ਹੋ ਵੀਡੀਓ ਨਾ ਪਾਓ, ਚਲੋ ਮੈਂ ਵੀਡੀਓ ਪਾਣੀ ਬੰਦ ਕਰ ਦਿੰਦਾ, ਤੁਸੀਂ ਆ ਕੇ ਇਹਨਾਂ ਪੇਸ਼ੈਂਟਾਂ ਸਾਰਿਆਂ ਦੀ ਹੈਲਪ ਕਰ ਦਿਆ ਕਰੋ ਰੋਜ਼, ਮੈਂ ਵੀਡੀਓ ਨਹੀਂ ਪਾਇਆ ਕਰੂੰਗਾ। ਉਹ ਵੀਡੀਓ ਪਾ ਕੇ ਲੋਕਾਂ ਨੂੰ ਮਹਿਸੂਸ ਕਰਾਨਾ ਮੈਂ ਕਿ ਤਰਸ ਖਾਓ ਇਹਨਾਂ ਤੇ, ਇਹਨਾਂ ਦੀ ਮਦਦ ਕਰੋ।
ਨਹੀਂ He is his brother.
ਤੁਹਾਨੂੰ ਮਿਲਣਾ
ਨੂੰ ਆਪਣੇ ਉਹ ਮੈਂ ਕਿਹਾ ਠੀਕ।
ਸਭ ਤੋਂ ਵਧੀਆ ਤੁਹਾਨੂੰ ਖੁਸ਼ ਰਹਿ
ਮਰੀਜ਼ ਹੀ ਮਰੀਜ਼ ਨੇ ਸਾਡੇ ਕੋਲ ਹੋਰ ਹੈਗਾ। ਛੋਟੀ ਜਿਹੀ ਗੁੱਲਕ ਲੈ ਕੇ ਆਈ ਕੁੜੀ।
ਉਹ ਮੈਂ ਤਾਂ ਭਰਾਵਾ ਸੇਵਾ ਹੀ ਛੱਡਤੀ, ਤੈਨੂੰ ਮਿਲਣ ਵਾਸਤੇ ਫੋਨ ਵੀ ਕੀਤਾ।
ਇੰਨੀਆਂ ਮਿਰਚਾਂ
ਜਨਾਬ।
ਦੇ ਨੌਜਵਾਨ ਚਾਚੂ ਨਾਲ ਕੀ ਕਰਨ ਆਏ ਹੋ?
जब तक सांसें।
ਕੀ ਹੋਇਆ ਤੁਹਾਨੂੰ, ਕਿਉਂ ਆਏ ਹੋ ਇੱਥੇ?
ਆਹ ਦੇਖੋ, ਆਟੋ 'ਚ ਵਿਚਾਰਾ ਮਰੀਜ਼ ਆਇਆ ਹੋਇਆ। ਬੜੇ ਮਰੀਜ਼ ਨੇ ਯਾਰ। ਮੈਂ ਤਾਂ ਕਹਿੰਦਾ ਤੁਸੀਂ ਆਪ ਇੱਥੇ ਆਓ, ਆ ਕੇ ਮੇਰੇ ਨਾਲ ਬੈਠ।
ਵਾਸਤਾ
ਠੀਕ ਹੈ ਕਿ ਨੌਜਵਾਨ ਹੋਣ ਦੇ ਨਾਤੇ ਮੈਨੂੰ ਕੰਟਰੋਵਰਸੀਆਂ ਝੇਲਣੀਆਂ ਪੈਂਦੀਆਂ, ਕਿਉਂਕਿ ਨੌਜਵਾਨ ਆ ਨਾ, ਤਾਂ ਨੌਜਵਾਨ ਹੋਣ ਦੇ ਨਾਤੇ ਜਿਹੜੀ ਜਿਹੜੀ ਚੀਜ਼ਾਂ ਮੈਨੂੰ ਝੇਲਣੀਆਂ ਪੈਣੀਆਂ, ਉਹ ਤਾਂ ਝੇਲਣੀਆਂ ਹੀ ਪੈਣੀਆਂ। ਹਾਂ, ਜੇ ਕਿਸੇ ਨੂੰ ਵੈਸੇ ਹੀ ਕੋਈ ਜੈਲਸ ਹੈ ਕਿਸ ਚੀਜ਼ ਨੂੰ ਲੈ ਕੇ, ਉਹ ਮੈਨੂੰ ਨਹੀਂ ਪਤਾ। ਹੁਣ ਦੇਖੋ, ਉਹਦਾ ਤਾਂ ਮੈਂ ਹੱਲ ਕਰ ਨਹੀਂ ਸਕਦਾ, ਪਰ ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਪੰਜਾਬ 'ਚ ਕੋਈ ਵੀ ਮੈਡੀਕਲ ਰਿਲੇਟਡ ਕਿਸੇ ਮਰੀਜ਼ ਦੀ ਗੱਲ ਸੁਣਨ ਤੋਂ ਪਹਿਲਾਂ ਕਿ ਹਾਂ ਭਾਈ ਅਨਮੋਲ ਨੇ ਸਾਡੀ ਸੁਣਵਾਈ ਨਹੀਂ, ਮੈਂ ਬੜੇ ਕਮੈਂਟਾਂ 'ਚ ਵੀ ਪੜ੍ਹਦਾ, ਬੜੇ ਪੇਜਾਂ ਦੇ ਐਡਮਿਨ ਵੀ ਨੇ ਕਈ ਐਂ ਹੀ ਵੀਡੀਓ ਪਾ ਦਿੰਦੇ ਨੇ ਸਾਡੀ ਮਰੀਜ਼। ਜਿੱਦਾਂ ਸਪੋਜ਼ ਮੇਰੇ ਕੋਲ ਮਰੀਜ਼ ਆਇਆ, ਫੋਰ ਐਗਜ਼ਾਮਪਲ ਆ ਮੇਰੇ ਕੋਲ ਪੇਸ਼ੈਂਟ ਆ ਗਿਆ, ਹਾਂਜੀ ਤੁਹਾਡਾ ਮਰੀਜ਼ ਕੌਣ ਹੈ ਜੀ, ਇੱਥੇ ਐਡਮਿਟ ਹੈ, ਕਿਹੜੇ ਹਸਪੀਟਲ ਹੈ, ਪ੍ਰਾਈਵੇਟ ਹੈ। ਹੁਣ DMC ਵਰਗੇ ਹਸਪੀਟਲ ਦੇ ਵਿੱਚ ਤਾਂ 50 ਲੱਖ ਰੁਪਏ ਵੀ ਥੋੜ੍ਹਾ ਹੈ ਇੱਕ ਮਰੀਜ਼ ਵਾਸਤੇ। ਮੈਂ ਕਿੱਥੋਂ ਲਿਆਵਾਂ 50 ਲੱਖ ਰੁਪਏ? ਸਾਡੇ ਕੋਲ ਉੱਥੇ ਡੋਨੇਸ਼ਨ ਕਰਨ ਵਾਲੇ ਸਪੋਜ਼ 50,000 ਰੁਪਏ ਆਏ, 10 ਡੋਨਰ ਆਏ 5-5 ਹਜ਼ਾਰ ਰੁਪਏ ਦੇ, 50,000 ਰੁਪਏ ਆਇਆ, ਪਰ ਮੇਰੇ ਕੋਲ ਮਰੀਜ਼ 100 ਨੇ, ਉਹਨਾਂ ਨੂੰ ਹੈਲਪ ਕਿੰਨੇ ਦੀ ਲੋੜ ਹੈ? 80 ਲੱਖ ਕਰੋੜ ਰੁਪਏ ਦੀ ਇੱਕ ਦਿਨ 'ਚ। ਤਾਂ 1 ਕਰੋੜ ਰੁਪਏ ਨੂੰ ਮੈਂ 50,000 ਨਾਲ ਮੈਨੇਜ ਕਰ ਸਕਦਾ? ਨਹੀਂ। ਅਸੀਂ ਕੀ ਕੀਤਾ ਹੋਇਆ NGO 'ਚ ਆਪਣੇ ਰੂਲ, ਹੁਣ ਚਲੋ ਵੀਡੀਓ ਚੱਲ ਹੀ ਰਹੀ ਹੈ, ਮੈਂ ਤੁਹਾਨੂੰ ਨਾਲ ਨਾਲ ਦਿਖਾਈ ਦਿੰਦਾ। ਆ ਮੇਰੀ NGO ਦਾ ਆ ਮੇਰਾ ਪਰਸਨਲ ਫੋਨ ਹੈ, ਠੀਕ ਹੈ। ਆ ਮੇਰੇ ਪਰਸਨਲ ਫੋਨ ਦੇ ਵਿੱਚ ਆ ਸਾਰੇ NGO ਦੇ ਗਰੁੱਪ ਨੇ, ਦੇਖ ਲਓ। ਹੁਣ ਜਿਹੜੇ ਲੋਕ ਕਹਿੰਦੇ ਨੇ ਜੀ ਅਨਮੋਲ ਇੱਦਾਂ, ਅਨਮੋਲ ਉੱਦਾਂ, ਉਹ ਅਨਮੋਲ ਵਰਗੇ ਬਣ ਕੇ ਤਾਂ ਦਿਖਾਓ। ਹੁਣ ਦੇਖੋ ਮੇਰੇ NGO ਦੇ ਫੋਨ ਦੇ ਵਿੱਚ ਆ ਮਰੀਜ਼ ਆ ਗਰੁੱਪ ਹੈ ਚੰਡੀਗੜ੍ਹ ਦਾ। ਹੁਣ ਇਹਦੇ ਵਿੱਚ ਇੱਕ ਇੱਕ ਪੇਸ਼ੈਂਟ ਦੀ ਡਿਟੇਲ ਹੈ, ਪੇਸ਼ੈਂਟ ਨੂੰ ਐਡਮਿਟ ਕਰਾਤਾ। ਦੇਖੋ ਆਹ ਬਾਪੂ ਜੀ ਨੇ, ਇਹ ਬਾਪੂ ਜੀ ਕਦੀ 10 ਸਾਲਾਂ ਤੋਂ ਪਿਛਲੇ ਖੜੇ ਹੀ ਨਹੀਂ ਹੋ ਸਕਦੇ। ਆਹ ਦੇਖੋ। ਮਤਲਬ ਇੰਨੇ ਮਰੀਜ਼ ਨੇ ਜਿਹੜੇ ਤੁਸੀਂ ਸੁਪਨੇ 'ਚ ਇਮੈਜਿਨ ਵੀ ਨਹੀਂ ਕਰ ਸਕਦੇ ਕਿ ਯਾਰ ਇਹ ਮੈਨੇਜਮੈਂਟ ਕਿਵੇਂ ਕਰਦੇ ਨੇ। ਦੇਖੋ ਮਰੀਜ਼ ਹੀ ਮਰੀਜ਼ ਨੇ ਸਾਡੇ ਕੋਲ, ਘਰ ਦੀਆਂ ਇਨਕੁਆਇਰੀਆਂ ਨੇ ਕਿ ਆ ਪੇਸ਼ੈਂਟ ਦੀ ਘਰ ਦੀ ਇਨਕੁਆਇਰੀ ਹੈ ਜੀ, ਇਹਦੀ ਹੈਲਪ ਕਰਨੀ ਹੈ ਕਿ ਨਹੀਂ ਕਰਨੀ। ਹੁਣ ਜਿਹੜੇ ਪੇਸ਼ੈਂਟ ਦੀ ਘਰ ਦੀ ਇਨਕੁਆਇਰੀ ਪਾਸ ਨਹੀਂ ਹੈਗੀ, ਉਹਦੀ ਹੈਲਪ ਕਰਨੀ ਚਾਹੀਦੀ ਹੈ? ਨਹੀਂ ਕਰਨੀ ਚਾਹੀਦੀ। ਉਹ ਮਰੀਜ਼ ਬਾਹਰ ਜਾ ਕੇ ਮੈਨੂੰ ਚੰਗਾ ਕਹੇਗਾ? ਨਹੀਂ ਕਹੇਗਾ। ਹੁਣ ਮੇਰੇ ਕੋਲ 10 ਮਰੀਜ਼ ਆਏ, ਸਪੋਜ਼ ਤੁਹਾਡੇ ਘਰ ਦੇ ਵਿੱਚ ਤੁਹਾਡੇ 10 ਬੱਚੇ ਨੇ ਜਾਂ 4 ਬੱਚੇ ਨੇ, ਚਾਰਾਂ ਨੂੰ ਬਰਾਬਰ ਚੱਲੂਗੇ ਕਿ ਇੱਕ ਨੂੰ ਜ਼ਿਆਦਾ ਦਿਓਗੇ ਪਿਆਰ, ਇੱਕ ਨੂੰ ਘੱਟ ਦਿਓਗੇ, ਇੱਕ ਨੂੰ ਰੋਟੀਆਂ ਦੋ ਦਿਓਗੇ, ਇੱਕ ਨੂੰ ਅੱਧੀ ਦਿਓਗੇ? ਬਰਾਬਰ ਦੋਗੇ ਨਾ। ਜੇ ਇੱਕ ਰੋਟੀ ਹੈ ਤਾਂ ਉਹਨੂੰ ਡਿਵਾਈਡ ਕਰ ਦੋਗੇ। ਹੁਣ ਮੇਰੇ ਕੋਲ ਪੇਸ਼ੈਂਟ ਬਹੁਤ ਜ਼ਿਆਦਾ ਪੰਜਾਬ 'ਚ, ਪਰ ਡੋਨੇਸ਼ਨ ਲਿਮਟਿਡ ਹੈ। ਉਹ ਹਮੇਸ਼ਾ ਹੀ ਦੇਖੋ, ਡੋਨੇਸ਼ਨ ਕਦੀ ਵੀ ਰੋਜ਼ ਦੀ 10 ਕਰੋੜ ਨਹੀਂ ਹੋ ਸਕਦੀ, ਪਰ ਜਿੰਨੀ ਲੋੜ ਹੈ ਲੋਕਾਂ ਨੂੰ ਉਹ ਤਾਂ ਬਹੁਤ ਜ਼ਿਆਦਾ। ਜੇ ਤੁਸੀਂ ਲੋਕਾਂ ਦਾ ਪ੍ਰਾਈਵੇਟ ਟਰੀਟਮੈਂਟ ਕਰਾਉਣਾ, ਪ੍ਰਾਈਵੇਟ ਹਸਪੀਟਲ ਦੇ ਵਿੱਚ ਕੀ ਹਾਲ ਹੈ ਤੁਹਾਨੂੰ ਪਤਾ ਹੈ। 200 ਵਾਲਾ ਟੈਸਟ ਹੁੰਦਾ 2000 ਦਾ, 5000 ਵਾਲਾ ਆਪਰੇਸ਼ਨ ਹੁੰਦਾ 50,000 ਦਾ। ਕੀ ਦਾਨ ਦਾ ਪੈਸਾ ਇੰਨਾ ਫਾਲਤੂ ਹੈ ਕਿ ਮੈਂ ਲੋਕਾਂ ਦੀ ਸੁੱਖ ਸਹੂਲਤਾਂ ਵਾਸਤੇ ਪ੍ਰਾਈਵੇਟ ਇਲਾਜ ਕਰਾ ਦਾਂ? ਜੇ ਸਰਕਾਰੀ ਹਸਪੀਟਲ ਇੰਨੇ ਹੀ ਖਰਾਬ ਨੇ, ਫਿਰ ਉਹ ਬੰਦ ਕਰਾ ਦਿਓ। ਸਰਕਾਰੀ ਹਸਪੀਟਲ 'ਚ ਇਲਾਜ ਵਧੀਆ ਹੈ, ਬਸ ਇਹ ਕਿ ਉੱਥੇ ਰਸ਼ ਬਹੁਤ ਜ਼ਿਆਦਾ, ਖੱਜਲ ਬਹੁਤ ਹੋਣਾ ਪੈਂਦਾ ਹੈ, ਪੋਪੂਲੇਸ਼ਨ ਬਹੁਤ ਜ਼ਿਆਦਾ ਹੋ ਚੁੱਕੀ ਹੈ। ਸਾਡੇ ਲੁਧਿਆਣੇ ਦੇ ਹਾਲ ਤੁਹਾਨੂੰ ਪਤਾ ਹੀ ਹੈ, ਸਿਵਲ ਹਸਪੀਟਲ 15-20 ਸਾਲ ਪਹਿਲਾਂ ਵੀ ਇੱਦਾਂ ਦਾ ਹੀ ਸੀ, ਅੱਜ ਵੀ ਉੱਦਾਂ ਦਾ। ਉੱਥੇ ਦੇ ਜੇ ਡਾਕਟਰਸ ਨੂੰ ਕੁਛ ਕਹਿ ਦਈਏ, ਉਹ ਕਹਿੰਦੇ ਨੇ ਸਾਡੇ ਕੋਲ ਸਟਾਫ ਹੈ ਨਹੀਂ, ਸਾਡੇ ਕੋਲ ਸਮਾਨ ਹੈ ਨਹੀਂ, ਸਾਡੇ ਕੋਲ ਸਟਾਫ ਹੈ ਨਹੀਂ, ਸਾਡੇ ਕੋਲ ਸਮਾਨ ਹੈ ਨਹੀਂ। ਜੇ ਕਿਸੇ ਪੋਲੀਟੀਸ਼ੀਅਨ ਨੂੰ ਫੜ ਲਈਏ, ਉਹ ਕਹਿੰਦੇ ਜੀ ਡਾਕਟਰ ਕੰਮ ਕਰਕੇ ਰਾਜੀ ਨਹੀਂ, ਡਾਕਟਰ ਆਹ ਕਰਕੇ ਰਾਜੀ ਨਹੀਂ। ਇਹਨਾਂ ਦੋਨਾਂ ਦੀ ਲੜਾਈ ਦੇ ਵਿੱਚ ਪਿਸ ਕੌਣ ਰਿਹਾ? ਮਰੀਜ਼।
ਮੈਂ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਤੁਹਾਡਾ ਪੰਜਾਬ ਦਾ ਇੱਕ ਬੱਚਾ, ਬਹੁਤ ਕਮੀਆਂ ਮੇਰੇ 'ਚ, ਪਰ ਮੈਨੂੰ ਮਾੜਾ ਬੋਲ ਕੇ ਕਮੀਆਂ ਦੂਰ ਨਹੀਂ ਹੋਣੀਆਂ। ਮੇਰੇ ਨਾਲ ਜੁੜੋ ਆ ਕੇ, ਮੈਨੂੰ ਬਿਠਾਓ ਮੈਨੂੰ ਕਿ ਹਾਂ ਬੇਟਾ ਤੂੰ ਇੱਥੇ ਗਲਤ ਹੈ, ਇੱਥੇ ਸਹੀ ਹੈ, ਆਹ ਤੇਰੀ ਦਿੱਕਤ ਹੈ, ਆਹ ਦਿੱਕਤ ਹੈ। ਸੋਸ਼ਲ ਮੀਡੀਆ ਦੀ ਕਮਾਈ ਤੁਹਾਨੂੰ ਨਜ਼ਰ ਆ ਜਾਂਦੀ ਮੇਰੀ, ਪਰ ਜਿਹੜੇ NGO ਦੇ ਮੇਰੇ ਖਰਚੇ ਨੇ ਉਹ ਕਿਹੜਾ ਫੁੱਫੜ ਦੇ ਕੇ ਜਾਂਦਾ ਮੈਨੂੰ ਤੁਹਾਡਾ, ਉਹ ਵੀ ਕੋਲੋਂ ਹੀ ਕਰਨੇ ਪੈਂਦੇ ਨੇ। ਮੇਰਾ ਕੋਈ ਅਕਾਊਂਟ ਦੇਖੋ, ਭੇਤ ਮੈਨੂੰ ਸਭ ਦੇ ਖੋਲ੍ਹਣੇ ਆਉਂਦੇ ਨੇ, ਜ਼ੁਬਾਨ ਮੇਰੀ ਵੀ ਹੈ, ਦਿਮਾਗ ਮੇਰਾ ਵੀ ਹੈ, ਤਵੇ ਲਾਣੇ, ਇਨਡਾਇਰੈਕਟ ਵਿੱਚ ਗੱਲਾਂ ਕਰਨੀਆਂ ਮੈਨੂੰ ਵੀ ਆਉਂਦੀਆਂ, ਪਰ ਮੈਂ ਕਦੀ ਕਿਸੇ ਦੀ ਕਮੀ ਕੱਢ ਨਹੀਂ ਸਕਦਾ। ਮੈਨੂੰ ਲੱਗਦਾ ਕਿ ਚਲੋ ਕੋਈ ਗੱਲ ਨਹੀਂ ਯਾਰ, ਲੋਕਾਂ ਦਾ ਭਲਾ ਤਾਂ ਹੋ ਰਿਹਾ। ਦੁਨੀਆ ਦੀ ਕਿਹੜੀ NGO ਜਿਹੜੀ ਬਿਨਾਂ ਖਾਤੇ ਨੰਬਰ ਤੋਂ ਚੱਲ ਰਹੀ ਹੈ? ਸਾਰੀਆਂ NGOs ਪੈਸੇ ਲੈਂਦੀਆਂ ਨੇ, ਸੈਲਰੀਆਂ ਵੀ ਵਿੱਚੋਂ ਲੈਂਦੀਆਂ ਨੇ, ਖਰਚੇ ਵੀ ਵਿੱਚ ਪਾਉਂਦੀਆਂ ਨੇ, ਪਰ ਮੈਂ ਹੀ ਕਿਉਂ ਇਕੱਲਾ ਨਜ਼ਰ ਆਉਂਦਾ ਪੂਰੇ ਪੰਜਾਬ 'ਚ? ਸਾਰੀਆਂ ਕੰਟਰੋਵਰਸੀਆਂ ਸਭ ਤੋਂ ਵੱਧ ਮੇਰੀਆਂ ਹੀ ਕਿਉਂ? ਰੀਜ਼ਨ ਕਿਉਂਕਿ ਮੈਂ ਨੌਜਵਾਨ ਹਾਂ, ਕਿਉਂਕਿ ਮੈਂ ਹੇਅਰ ਸਟਾਈਲ ਵਧੀਆ ਬਣਾ ਲੈਂਦਾ, ਉਮਰ ਛੋਟੀ ਹੈ, ਉਮਰ ਛੋਟੀ 'ਚ ਪਰਮਾਤਮਾ ਨੇ ਕਿਰਪਾ ਬਹੁਤ ਕੀਤੀ ਹੋਈ। ਇਹੀ ਦੋ ਚਾਰ ਕਮੀਆਂ, ਉਹ ਵੀ ਨੌਜਵਾਨ ਜਿਹੜੇ ਵਿਚਾਰੇ ਹਜੇ ਤੱਕ ਦਾੜ੍ਹੀ ਵੀ ਨਹੀਂ ਪੂਰੀ ਆਈ ਸ਼ਕਲਾਂ ਤੇ, ਉਹ ਚੱਕ ਕੇ ਟਾਰਗੇਟ ਕਰ ਦਿੰਦੇ ਨੇ। ਪਹਿਲਾਂ ਬਣ ਤਾਂ ਜਾਓ ਯਾਰ ਕੁਛ, ਕਿਉਂ ਆਪਾਂ ਇੱਕ ਦੂਜੇ ਨਾਲ ਲੜ ਰਹੇ? ਫਿਰ ਆਪਾਂ ਕਹਿੰਦੇ ਬਾਹਰਲੀਆਂ ਤਾਕਤਾਂ ਪੰਜਾਬ ਨੂੰ ਖਤਮ ਕਰ ਰਹੀਆਂ। ਕੋਈ ਤਾਕਤ 'ਚ ਦਮ ਨਹੀਂ ਪੰਜਾਬ ਨੂੰ ਖਤਮ ਕਰਨ ਦਾ, ਪੰਜਾਬ ਵਾਲੇ ਆਪਣੇ ਆਪ ਨੂੰ ਹੀ ਖਤਮ ਕਰ ਰਹੇ। ਪਿੱਛੇ ਵੋਟਾਂ ਦੀ ਗੱਲ ਚੱਲ ਪਈ, ਦੇ ਤਵੇ ਤੇ ਤਵਾ, ਦੇ ਗਾਲਾਂ ਤੇ ਗਾਲਾਂ, ਦੇ ਗਾਲਾਂ ਤੇ ਗਾਲਾਂ। ਕੋਈ ਮੈਂ ਅਨਾਉਂਸਮੈਂਟ ਕੀਤੀ ਕਿ ਮੈਂ ਜੁੜ ਗਿਆ ਕਿਸੇ ਪਾਰਟੀ ਨਾਲ, ਜਾਂ ਮੈਨੂੰ ਟਿਕਟ ਮਿਲ ਗਈ, ਜਾਂ ਮੈਂ ਇਲੈਕਸ਼ਨ ਲੜ ਰਿਹਾ? ਮੈਂ ਵੈਸੇ ਹੈਰਾਨ ਹੁੰਦਾ ਕਿ ਸਾਡੇ ਪੰਜਾਬ ਦੇ ਨੌਜਵਾਨ ਜੇ ਅੱਗੇ ਹੀ ਨਹੀਂ ਆਉਣਗੇ ਆਪਣੇ ਹੱਕਾਂ ਲਈ, ਆਵਾਜ਼ ਹੀ ਨਹੀਂ ਚੱਕਣਗੇ, ਫਿਰ ਲੱਗੇ ਰਹੋ ਲੀਡਰਾਂ ਦੇ ਪਿੱਛੇ, ਉਹਨਾਂ ਦੇ ਪਿੱਛੇ ਪਿੱਛੇ ਚਾਪਲੂਸੀਆਂ ਕਰੀ ਜਾਓ, ਕਿਉਂਕਿ ਤੁਹਾਡੇ ਕੋਲ ਤਾਂ ਬਰਦਾਸ਼ਤ ਨਹੀਂ ਹੋ ਰਿਹਾ ਨਾ ਕੋਈ ਹੋਰ ਨੌਜਵਾਨ ਅੱਗੇ ਜਾਵੇ। ਜਿਹਦਾ ਦਿਲ ਕਰਦਾ ਚੱਕ ਕੇ ਵੱਡਾ ਜਿਹਾ ਕਮੈਂਟ ਲਿਖ ਦਿੰਦਾ, ਅਨਮੋਲ ਚੋਰ ਹੈ, ਅਨਮੋਲ ਪੈਸੇ ਖਾ ਰਹਾ ਹੈ, ਅਨਮੋਲ ਸੋਸ਼ਲ ਮੀਡੀਆ ਸਿੰਪਥੀ ਲਾ ਰਹਾ ਹੈ, ਅਨਮੋਲ ਅਨਮੋਲ। ਕੀ ਹੋ ਜਾਊਗਾ ਇਹਦੇ ਨਾਲ? ਮੈਂ ਬੇਨਤੀ ਕਰਨਾ ਚਾਹੁੰਦਾ, ਬੜੀ ਵਾਰੀ ਕੀਤੀ ਹੈ ਕਿ ਮਿਲ ਜੁਲ ਕੇ ਆ ਜਿਹੜੇ ਮਰੀਜ਼ ਦੀ ਹੁਣ ਮੈਂ ਸਾਰੀ ਕਹਾਣੀ ਦੱਸੀ ਹੈ, ਬੰਦਾ ਵਧੀਆ, ਇਹਨੂੰ ਮੈਂ ਹੁਣੇ ਫੋਨ ਕਰਕੇ ਦੱਸ ਵੀ ਦਊਂਗਾ ਕਿ ਮੈਂ ਅਨਮੋਲ ਹੀ ਬੋਲ ਰਿਹਾ, ਪਰ ਇਹ ਬੰਦਾ ਇਹਨੇ ਉੱਥੇ ਨਹੀਂ ਦੱਸਿਆ ਕਿ ਮੈਂ ਉਹਨਾਂ ਕੋਲ ਹੈਲਪ ਲੈ ਰਿਹਾ, ਉਹਨਾਂ ਨੂੰ ਪਤਾ ਨਹੀਂ ਲੱਗਿਆ। ਹੁਣ ਉਹਦੇ 'ਚ ਬੜੇ ਲੋਕਾਂ ਨੇ ਸੋਚਣਾ ਕਿ ਅਨਮੋਲ ਹੈਲਪ ਨਹੀਂ ਕਰ ਰਿਹਾ, Ek Zaria ਫਾਊਂਡੇਸ਼ਨ ਇੱਦਾਂ, ਪਰ ਇਹ ਸਾਰੀ ਮਿਸਅੰਡਰਸਟੈਂਡਿੰਗ ਹੈ। ਮੈਂ ਕਹਿਣਾ ਚਾਹੁੰਦਾ ਕਿ ਕੋਈ ਵੀ ਮਰੀਜ਼ ਤੁਹਾਡੇ ਅੱਗੇ ਜਦੋਂ ਆਵੇ ਤੇ ਕਵੇ ਅਨਮੋਲ ਨੇ ਸਾਡੀ ਹੈਲਪ ਨਹੀਂ ਕੀਤੀ, ਉਹਦੇ ਪਿੱਛੇ ਕੋਈ ਰੀਜ਼ਨ ਹੋਏਗਾ। ਐਦਾਂ ਬੇਫਜ਼ੂਲ ਮੈਂ ਕਿਉਂ ਨਹੀਂ ਕਰੂੰਗਾ ਹੈਲਪ? ਸਪੋਜ਼ ਮੇਰੇ ਕੋਲ ਡੋਨਰ ਹੈਗੇ ਨੇ ਤੇ ਮਰੀਜ਼ ਵੀ ਹੈਗਾ, ਜੈਨੂਅਨ ਹੈ, ਗਰੀਬ ਹੈ, ਲੋੜਵੰਦ ਹੈ, ਮੈਂ ਉਹਦੀ ਹੈਲਪ ਕਿਉਂ ਨਹੀਂ ਕਰੂੰਗਾ? ਜਾਂ ਹੋ ਸਕਦਾ ਮੇਰੇ ਕੋਲ ਮਰੀਜ਼ ਆਏ ਹੋਣ, ਡੋਨਰ ਹੀ ਨਾ ਹੋਣ, ਡੋਨੇਸ਼ਨ ਹੀ ਨਾ ਹੋਵੇ, ਮੈਂ ਕਿੱਦਾਂ ਕਰੂੰਗਾ ਫਿਰ ਹੈਲਪ? ਜੇ ਤੁਸੀਂ ਕਹਿੰਦੇ ਜੇਬੋਂ ਕਰਦੇ, ਜੇਬੋਂ ਕਿੰਨੀ ਕਰਾਂਗਾ? ਜਿੰਨੀ ਤੁਸੀਂ ਕਰੋਗੇ ਮੈਂ ਡਬਲ ਕਰੂੰਗਾ, ਆ ਜਾਓ ਮੇਰੇ ਨਾਲ। ਘਰ ਬਹਿ ਕੇ ਹੱਲ ਨਹੀਂ ਹੋਣਾ, ਮੈਦਾਨ 'ਚ ਆਓ, ਆਪਾਂ ਬਹਿੰਦੇ ਹਾਂ ਦੋਨੋਂ ਭਰਾ, ਗੱਲਬਾਤ ਕਰਦੇ ਹਾਂ, ਕੈਮਰਾ ਔਨ ਹੋਊਗਾ, ਤੁਸੀਂ ਆਪਣੇ ਸਵਾਲ ਰੱਖਿਓ, ਮੈਂ ਆਪਣੇ ਰੱਖੂੰਗਾ, ਤੁਸੀਂ ਆਪਣੇ ਸਬੂਤ ਲਿਆਇਓ, ਮੈਂ ਆਪਣੇ ਸਬੂਤ ਲਿਆਉਂਗਾ, ਖਤਮ ਕਹਾਣੀ। ਆਪਣਾ ਕਿਹੜਾ ਕੋਈ ਵੱਟ ਦਾ ਰੌਲਾ ਯਾਰ, ਠੀਕ ਹੈ, ਕੋਈ ਭੇਦਭਾਵ ਹੈਗੇ ਨੇ, ਉਹ ਬਹਿ ਕੇ ਨਿਬੇੜ ਲਾਂਗੇ ਆਪਾਂ। ਬਾਕੀ ਮੇਰੇ ਭਰਾ ਭੈਣ ਤੁਸੀਂ ਸਾਰੇ ਜਿੰਨੇ ਵੀ ਸੈਲੀਬ੍ਰਿਟੀ ਨੇ, ਸਿੰਗਰ ਨੇ, ਤੁਸੀਂ ਸਾਰੇ ਮੇਰੇ ਵੱਡੇ ਭਰਾ ਹੋ, ਉਮਰ 'ਚ ਮੈਂ ਛੋਟਾ ਤੁਹਾਡੇ ਸਾਰਿਆਂ ਤੋਂ। ਆਪਣੇ ਸੋਸ਼ਲ ਮੀਡੀਆ ਦਾ ਸਹੀ ਇਸਤੇਮਾਲ ਕਰੋ ਔਰ ਮੈਨੂੰ ਮਿਲੋ। ਨੰਬਰ ਮੇਰਾ 78891-68849। ਜੇ ਮੇਰੀ ਫੋਨ 'ਤੇ ਗੱਲ ਤੁਹਾਡੇ ਨਾਲ ਨਹੀਂ ਹੋ ਰਹੀ, ਮੈਂ ਬਿਜ਼ੀ ਹਾਂ, ਤੁਸੀਂ ਮੈਨੂੰ ਮਿਲ ਲਓ ਆ ਕੇ। ਮੇਰੀ ਲੋਕੇਸ਼ਨ ਹੈ ਜਿੱਥੇ ਮੈਂ ਰੋਜ਼ ਮਿਲਦਾ, 7 to 9 in the evening, Model Town, Baba Deep Singh Gurdwara Sahib ਦੇ ਕੋਲ। ਉੱਥੇ ਜ਼ਰੂਰ ਆ ਕੇ ਆਪਣੀ ਗੱਲਬਾਤ ਰੱਖੋ ਤੇ ਆਪਾਂ ਉਹ ਗੱਲਬਾਤ ਜੇ ਤੁਹਾਨੂੰ ਲੱਗੀ ਕਿ ਤੁਹਾਡੀ ਗੱਲ 'ਚ ਦਮ ਹੈ, ਆਪਾਂ ਲਾਈਵ ਹੋ ਜਾਵਾਂਗੇ। ਬਹੁਤ ਬਹੁਤ ਧੰਨਵਾਦ, thank you.